ਤੁਸੀਂ ਅੱਜ ਦੇਖਦੇ ਹੋ ਵੀ ਕੰਚਨ ਕੁਮਾਰੀ ਦਾ ਜਾਂ ਉਰਫ ਕਮਲਦੀਪ ਕੌਰ ਭਾਬੀ ਦਾ ਇੱਕ ਪਾਰਟ ਦੇਖਿਆ ਫੇਸਬੁੱਕ ਦੇ ਉੱਤੇ, ਉਹ ਗੰਦ ਪਾਉਂਦੀ ਸੀ, ਠੀਕ ਹੈ। ਤੁਸੀਂ ਦੂਜਾ ਪਾਰਟ ਦੇਖੋ ਵੀ ਉਹ ਦਸ ਬੰਦਿਆਂ ਦਾ ਪੇਟ ਭਰਦੀ ਸੀ। ਜਿਹੜਾ ਤੁਸੀਂ ਕਿਹਾ ਵੀ ਨਿਹੰਗ ਸਿੰਘਾਂ ਵੱਲੋਂ ਹਮਲਾ ਕੀਤਾ ਗਿਆ ਸੀ, ਨਿਹੰਗ ਸਿੰਘ ਉਹ ਇੱਕ, ਮੈਂ ਵੈਸੇ ਨਾ ਇਹਨਾਂ ਲੋਕਾਂ ਨੂੰ ਨਿਹੰਗ ਸਿੰਘ ਮੰਨਦਾ ਨਹੀਂ। ਇਹ ਡਰੇ ਨੂੰ ਡਰਾਉਂਦੇ ਨੇ, ਇਹਨਾਂ ਦੇ ਪੱਲੇ ਕੱਖ ਨਹੀਂ ਹੈ। ਦੇਖੋ, ਨਿਹੰਗ ਸਿੰਘਾਂ ਦਾ ਇੱਕ ਰੁਤਬਾ ਜਿਹੜਾ ਬੜਾ ਉੱਚਾ ਹੈ, ਜਿਹੜੇ ਐਕਚੁਅਲ ਨਿਹੰਗ ਸਿੰਘ ਫੌਜਾਂ ਨੇ ਉਹ ਕਦੀ ਇਦਾਂ ਦੇ ਕੰਮਾਂ ਹੀ ਨਹੀਂ ਪੈਂਦੇ।
ਜੀ,
ਇਹ ਤਾਂ ਕਦੀ ਕੋਈ ਰਿਕਵਰੀ ਕਰ ਰਿਹਾ ਸਕੂਟਰ ਦੀ, ਕੋਈ ਮੋਟਰਸਾਈਕਲ ਦੀ, ਕੋਈ ਮੋਬਾਈਲ ਚੁੱਕਦੇ ਫੜਿਆ ਗਿਆ। ਆ ਪਾਤੀ, ਇਹਦੇ ਚ ਸਾਰੇ ਨਾਮ ਲਿਖੇ ਜੀ: ਕਿਰਨਜੀਤ ਕੌਰ, ਸਹਿਜਨ, ਗੁਰਪ੍ਰੀਤ ਕੌਰ, ਗੋਪੀ ਕੁਮਾਰੀ, ਮਿੱਠੀ ਕਲੇਰ, ਸ਼ਰਨਜੀਤ ਕੌਰ, ਸੁਰਲੀਨ ਕੌਰ, ਜਸਲੀਨ ਕੌਰ, ਰਾਖੀ ਗਿੱਲ, ਜਿਹੜੇ ਕਿਤੇ ਨਾ ਕਿਤੇ ਇੱਥੋਂ ਦੇਖ ਕੇ ਲੱਗਦਾ ਵੀ ਸਿੱਖ ਧਰਮ ਨਾਲ ਸੰਬੰਧਿਤ ਨੇ।
ਜੀ।
ਤੁਸੀਂ ਸਾਰਿਆਂ ਨੂੰ ਮਾਰ ਦੋਗੇ? ਉਹਨੂੰ ਸਮਝਾਇਆ ਜਾ ਸਕਦਾ। ਇੱਕ ਕੁੜੀ ਦੀਪ- ਦੀਪਿਕਾ ਲੂਥਰਾ ਹੈ ਜਲੰਧਰ ਦੀ, ਉਹ ਵਿਚਾਰੀ ਭੱਜੀ ਭੱਜੀ ਫਿਰ ਰਹੀ ਹੈ। ਇੱਕ ਤੀਜੀ ਕੁੜੀ ਪਤਾ ਨਹੀਂ ਕਿਹੜੀ ਗਿੱਲ, ਅੱਜ ਮੈਂ ਉਹਦੀ ਸੁਣਦਾ ਪਿਆ ਸੀ ਫੇਸਬੁੱਕ ਦੇ ਉੱਤੇ ਆਡੀਓ ਵਾਇਰਲ ਕੀਤੀ। ਉਹਨੂੰ ਬੰਦਾ ਕੀ ਕਹਿ ਰਿਹਾ, ਤੂੰ ਕਿਸੇ ਗਾਣੇ ਦੇ ਉੱਤੇ ਵੀ ਵੀਡੀਓ ਨਹੀਂ ਪਾਣੀ। ਯਾਰ, ਤੁਹਾਡੇ ਪਿਓ ਦਾ ਪੰਜਾਬ ਹੈ, ਤੁਹਾਡੇ ਪਿਓ ਦਾ ਰਾਜ ਹੈ। ਨਿਹੰਗ ਸਿੰਘ ਦਾ ਬਾਣਾ ਜਿਹੜਾ, ਉਹਨੂੰ ਬਦਨਾਮ ਨਾ ਕੀਤਾ ਜਾਵੇ। ਜਿਹੜੇ ਅਸਲੀ ਨਿਹੰਗ ਸਿੰਘ ਫੌਜਾਂ ਨੇ, ਠੀਕ ਹੈ ਨਾ, ਉਹ ਇਹਨਾਂ ਤੇ ਰੋਕ ਲਾਣ।
ਅ, ਨਮਸਕਾਰ ਦੋਸਤੋ, ਅ, ਤੁਹਾਨੂੰ ਦੱਸ ਦਈਏ ਕਿ ਪਿਛਲੇ ਦਿਨੋਂ ਜਿਹੜੀ ਇੱਕ ਇੰਸਟਾ ਕੁਈਨ ਜਿਹਦੀ ਹੱਤਿਆ ਕਰ ਦਿੱਤੀ ਗਈ ਸੀ, ਹੱਤਿਆ ਸਾਜ਼ਿਸ਼ ਰਚਣ ਵਾਲਾ ਕੌਣ ਸੀਗਾ? ਤੁਹਾਨੂੰ ਦੱਸ ਦਈਏ ਅੰਮ੍ਰਿਤਪਾਲ ਮਹਿਰੋਂ। ਅੰਮ੍ਰਿਤਪਾਲ ਮਹਿਰੋਂ ਕੌਣ ਹੈ? ਤੁਹਾਨੂੰ ਦੱਸ ਦਈਏ ਕਿ ਅੰਮ੍ਰਿਤਪਾਲ ਮਹਿਰੋਂ ਜਿਹੜਾ ਹੈ ਮੋਗਾ ਦਾ ਰਹਿਣ ਵਾਲਾ ਹੈ, ਬਾਰ੍ਹਵੀਂ ਕੱਛਾ ਦਾ ਪੜ੍ਹਾਈ ਕੀਤੀ ਹੋਈ ਉਹਨੇ ਔਰ ਡੀਜ਼ਲ ਮਕੈਨਿਕ ਹੈ। ਤੁਹਾਨੂੰ ਦੱਸ ਦਈਏ ਕਿ ਦੋ ਹਜ਼ਾਰ ਬਾਈ ਤੇ ਉਹਨੇ ਜਿਹੜਾ ਅੱਜ ਸਾਂਸਦ ਹੈ ਲੁਧਿਆਣਾ ਦੇ ਰਾਜਾ ਵੜਿੰਗ, ਉਹਨਾਂ ਨੂੰ ਧਮਕਾਇਆ ਸੀਗਾ। ਉਸ ਟਾਈਮ ਵੀ ਉਹਨਾਂ ਤੇ ਮਾਮਲਾ ਦਰਜ ਹੋਇਆ ਹੈ। ਔਰ ਤੁਹਾਨੂੰ ਦੱਸ ਦਈਏ ਕਿ ਚਰਚਾ 'ਚ ਕਦੋਂ ਆਇਆ, ਗੁਰੂ ਅੰਮ੍ਰਿਤਸਰ ਸਾਹਿਬ 'ਚ ਜਿੱਥੇ ਨਰਤਕੀਆਂ ਦਾ ਫੋਟੋ ਲੱਗੀ ਸੀ, ਮੂਰਤੀ ਲੱਗੀ ਸੀ, ਉਹਨੂੰ ਵੀ ਉਹਨੇ ਤੋੜਿਆ ਸੀ। ਜਿਹੜਾ ਹੁਣ ਤੁਹਾਨੂੰ ਦੱਸ ਦਈਏ ਕਿ ਲੁਧਿਆਣਾ ਦੇ ਲక్ష్ਮਣ ਨਗਰ ਦੇ ਰਹਿਣ ਵਾਲੀ ਕਮਲ ਭਾਬੀ ਕੰਚਨ, ਉਹਦੀ ਸਾਜ਼ਿਸ਼ ਰਚ ਕੇ ਹੱਤਿਆ ਕਰਵਾ ਦੀ। ਹੱਤਿਆ ਖੁਦ ਸਾਜ਼ਿਸ਼ ਕਰਤਾ ਸੀਗਾ। ਤੁਹਾਨੂੰ ਦੱਸ ਦਈਏ ਕਿ ਲక్ష్ਮਣ ਨਗਰ ਤੋਂ ਦੋ ਤਿੰਨ ਦਿਨ ਚੱਕਰ ਲਾਉਣ ਤੋਂ ਬਾਅਦ ਫਿਰ ਉਹਨੂੰ ਲੈ ਕੇ ਗਿਆ ਔਰ ਆਪਣੇ ਸਾਥੀਆਂ ਨਾਲ ਮਿਲ ਕੇ ਉਹਦੀ ਹੱਤਿਆ ਕਰਵਾ ਦੀ। ਇਸ ਵਕਤ ਸਾਡੇ ਨਾਲ ਹੈ ਹਿੰਦੂ ਅ, ਮੋਰਚਾ ਦੇ Rohit Sawhney ਜੀ। ਅ, Rohit Sawhney ਜੀ, ਸਤਿ ਸ਼੍ਰੀ ਅਕਾਲ, ਨਮਸਤੇ।
ਨਮਸਕਾਰ ਜੀ, ਜੈ ਮਾਤਾ ਦੀ।
ਸਾਹਨੀ ਜੀ, ਅ, ਤੁਸੀਂ ਇੱਕ ਗੱਲ ਕਰੀ ਤੁਹਾਡੇ ਨਾਲ ਕਿ ਤੁਹਾਡੇ ਤੇ ਵੀ ਨਿਹੰਗ ਸਿੰਘਾਂ ਵੱਲੋਂ ਪਿੱਛੇ ਹਮਲਾ ਕੀਤਾ ਗਿਆ ਸੀ ਔਰ ਤੁਸੀਂ ਬੜੇ ਬਾਲ-ਬਾਲ ਬਚੇ ਸੀ, ਵੀਡੀਓ ਵੀ ਦੇਖੀ ਸੀ ਔਰ ਤੁਸੀਂ ਇਹ ਘਟਨਾ ਲਗਾਤਾਰ ਤੁਸੀਂ ਸੁਣਦੇ ਵੀ ਆਨੇ ਹੋ। ਕਹਿਣ ਦਾ ਭਾਵ ਕਿ ਅਸੀਂ ਕਿਸੇ ਦੇ ਖਿਲਾਫ ਨਹੀਂ ਬੋਲੇ, ਲੇਕਿਨ ਜਿਹੜੀ ਸੱਚ ਹੈ ਉਹ ਸੱਚ ਦਿਖਾਉਣ ਦੀ ਅਸੀਂ ਵੀ ਕੋਸ਼ਿਸ਼ ਕਰ ਰਹੇ ਹਾਂ ਕਿ ਜਿਹੜੀ ਕਮਲ ਕੌਰ ਜਿਹੜੀ ਭਾਬੀ ਨੂੰ ਮਾਰਿਆ ਗਿਆ, ਤੁਸੀਂ ਕਿਵੇਂ ਦੇਖਦੇ ਹੋ ਉਹਨੂੰ?
ਸੰਜੀਵ ਜੀ, ਮੈਂ ਥੋੜੀ ਜਿਹੀ ਕਰੈਕਸ਼ਨ ਕਰਦਾ। ਹਮਲਾ ਜਿਹੜਾ ਤੁਸੀਂ ਕਿਹਾ ਵੀ ਨਿਹੰਗ ਸਿੰਘਾਂ ਵੱਲੋਂ ਹਮਲਾ ਕੀਤਾ ਗਿਆ ਸੀ, ਨਿਹੰਗ ਸਿੰਘ ਉਹ ਇੱਕ, ਮੈਂ ਵੈਸੇ ਨਾ ਇਹਨਾਂ ਲੋਕਾਂ ਨੂੰ ਨਿਹੰਗ ਸਿੰਘ ਮੰਨਦਾ ਨਹੀਂ ਕਿਉਂਕਿ ਗੁਰੂ ਗੋਬਿੰਦ ਸਿੰਘ ਜੀ ਨੇ, ਸਾਡੇ ਜਿਹੜੇ ਗੁਰੂ ਨੇ, ਉਹਨਾਂ ਨੇ ਜਿਹੜੀ ਇੱਕ ਸਮਾਜ ਨੂੰ ਸੁਰੱਖਿਅਤ ਰੱਖਣ ਲਈ ਇੱਕ ਖਾਲਸਾ ਪੰਥ ਦੀ ਸਥਾਪਨਾ ਕੀਤੀ ਸੀ, ਖਾਲਸਾ ਫੌਜ ਬਣਾਈ ਸੀ, ਜਿਹੜੀ ਨਿਹੰਗ ਸਿੰਘ ਬਾਣੇ ਦੇ ਵਿੱਚ ਹੈ।
ਜੀ, ਜੀ।
ਉਹਨਾਂ ਦੀ ਅਲੱਗ ਵੇਸ਼ਭੂਸ਼ਾ ਦਿੱਤੀ ਸੀ, ਉਹਨਾਂ ਨੂੰ ਪੰਜ ਕਕਾਰ ਦਿੱਤੇ ਸੀ ਤਾਂ ਕਿ ਸਮਾਜ ਨੂੰ ਉਹ ਸੁਰੱਖਿਅਤ ਰੱਖ ਸਕਣ।
ਜੀ। ਜੀ।
ਲੇਕਿਨ ਕੁਛ ਚੰਦ ਲੋਕ ਗੁੰਡਾ ਤਾਕਤਾਂ ਜਿਹੜੀਆਂ ਨੇ, ਜਿਹੜੇ ਵਿਹਲੇ ਨੇ, ਨਸ਼ੇੜੀ ਨੇ, ਜਿਵੇਂ ਆਪਣੇ ਲੁਧਿਆਣੇ ਜਿਹੜੀ ਤੁਸੀਂ ਗੱਲ ਕੀਤੀ, ਮੇਰੇ ਦਫ਼ਤਰ ਆਏ ਸੀ, ਉਹ ਉਹ ਸੀਗਾ ਮੰਗੂ ਮੱਠ, ਤੁਸੀਂ ਜਾਣਦੇ ਹੋ, ਤਿੰਨ ਸੌ ਦੋ ਦੇ ਚੋਂ ਜੇਲ੍ਹ ਦੇ ਵਿੱਚ ਹੈ।
ਜੀ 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 ਜੀ।
ਉਹ ਉਹਦੇ ਤੇ ਹੀਰੋਇਨ ਦੇ ਪਰਚੇ, ਕੁੜੀਆਂ ਛੇੜਨ ਦੇ ਪਰਚੇ, ਨਸ਼ੇੜਨ ਨਸ਼ੇੜੀ ਬੰਦਾ ਉਹ ਉਹ ਸਾਡੇ ਕੋਲ ਆਇਆ ਔਰ ਸਾਡੇ ਕੋਲ ਅਸੀਂ ਕੋਈ ਬਾਲ ਬਾਲ ਨਹੀਂ ਬਚੇ, ਅਸੀਂ ਉਹਨੂੰ ਪ੍ਰਸ਼ਾਦੇ ਦੇ ਕੇ ਹੀ ਭੇਜੇ, ਠੀਕ ਹੈ ਨਾ?
ਜੀ।
ਸੋ ਦੂਜੀ ਗੱਲ, ਇਹ ਡਰੇ ਨੂੰ ਡਰਾਉਂਦੇ ਨੇ, ਇਹਨਾਂ ਦੇ ਪੱਲੇ ਕੱਖ ਨਹੀਂ ਹੈ। ਦੇਖੋ, ਨਿਹੰਗ ਸਿੰਘਾਂ ਦਾ ਇੱਕ ਰੁਤਬਾ ਜਿਹੜਾ ਬੜਾ ਉੱਚਾ, ਜਿਹੜੇ ਐਕਚੁਅਲ ਨਿਹੰਗ ਸਿੰਘ ਫੌਜਾਂ ਨੇ, ਉਹ ਕਦੀ ਇਦਾਂ ਦੇ ਕੰਮਾਂ ਹੀ ਨਹੀਂ ਪੈਂਦੇ।
ਜੀ,
ਇਹ ਤਾਂ ਕਦੀ ਕੋਈ ਰਿਕਵਰੀ ਕਰ ਰਿਹਾ ਸਕੂਟਰ ਦੀ, ਕੋਈ ਮੋਟਰਸਾਈਕਲ ਦੀ, ਕੋਈ ਮੋਬਾਈਲ ਚੁੱਕਦੇ ਫੜਿਆ ਗਿਆ, ਕੋਈ ਜਲੰਧਰ ਦੇਖੋ, ਪਰਸੋਂ ਤਿੰਨ ਚਾਰ ਦਿਨ ਪਹਿਲਾਂ ਇੰਸੀਡੈਂਟ ਹੋਇਆ, ਇਹਨਾਂ ਨੇ ਇੱਕ ਬੰਦੇ ਨੂੰ ਲੈਸ ਨਹੀਂ ਕੀਤਾ ਤੇ ਉਹਦੇ ਉਹਦੇ ਤੇ ਕਿਰਪਾਨਾਂ ਫੇਰਤੀਆਂ। ਮੈਂ ਬਾਰ-ਬਾਰ ਵਿਰੋਧ ਇਹਨਾਂ ਦਾ ਕਰਦਾ ਰਹਿਣਾ ਇਸ ਕਰਕੇ ਕਿਉਂਕਿ ਇਹ ਗੁੰਡਾ ਤਾਕਤਾਂ ਨੇ, ਠੀਕ ਹੈ ਨਾ? ਇਹਨਾਂ ਤੇ ਠੱਲ ਪਾਣੀ ਬੜੀ ਜ਼ਰੂਰੀ ਹੈ ਪੰਜਾਬ ਦੀ ਅਮਨ ਸ਼ਾਂਤੀ ਲਈ। ਹੁਣ ਜਿਹੜੀ ਗੱਲ ਅੱਜ ਦਾ ਟੌਪਿਕ ਹੈ, ਅਮਰ ਕਮਲਦੀਪ ਕੌਰ ਜਾਂ ਉਰਫ ਕੰਚਨ ਤਿਵਾੜੀ ਜੀ ਦਾ ਨਾਮ ਆ ਰਿਹਾ।
ਜੀ, ਕਮਲ ਕੌਰ ਜਿਹੜੀ ਕੰਚਨ ਭਾਬੀ, ਕੰਚਨ ਭਾਬੀ, ਕਮਲ ਜੀ ਜੀ।
ਦੇਖੋ, ਨੋ ਡਾਊਟ ਵੀ ਮੈਂ ਉਹਦੇ ਹੱਕ 'ਚ ਨਹੀਂ ਆ। ਉਹਦੇ ਨਾਲ ਦੇ ਜਿੰਨੇ ਵੀ ਕਰੈਕਟਰ ਨੇ, ਜਿੰਨੇ ਵੀ ਇੰਸਟਾਗ੍ਰਾਮ ਦੇ ਉੱਤੇ ਜਾਂ ਫੇਸਬੁੱਕ ਦੇ ਉੱਤੇ ਵਲਗਰ ਚੀਜ਼ਾਂ ਪਾਉਂਦੇ ਨੇ, ਚਾਹੇ ਉਹ ਜੈਂਟਸ ਹੈ ਚਾਹੇ ਉਹ ਲੇਡੀਜ਼ ਹੈ, ਅਸ ਉਹ ਸਾਡੇ ਕਲਚਰ ਲਈ, ਸਾਡੇ ਬੱਚਿਆਂ ਲਈ ਉਹ ਘਾਤਕ ਨੇ, ਠੀਕ ਹੈ ਨਾ? ਪਹਿਲੀ ਗੱਲ ਇੱਥੇ ਮੈਂ ਕਰੈਕਟ ਕਰਦਾ। ਮੈਂ ਆਪਣਾ ਦੋ ਚਾਰ ਦਿਨ ਪਹਿਲਾਂ ਮੂਡ ਬਣਾਇਆ ਸੀ ਵੀ ਇਹਦਾ ਵਿਰੋਧ ਕਰਨਾ ਜਾਂ ਇਸ ਲੇਡੀ ਨੂੰ ਫੋਨ ਕਰਕੇ ਇਹ ਸਮਝਾਣਾ ਹੈ, ਔਰ ਦੂਜੀ ਗੱਲ, ਜੇ ਇਹਦੀ ਕੋਈ ਮਜਬੂਰੀ ਹੈ ਤਾਂ ਉਹ ਮਜਬੂਰੀ ਅਸੀਂ ਦੂਰ ਕਰ ਦਿੰਦੇ ਹਾਂ।
ਸਮਝਾਣਾ ਹੈ, ਕਿਉਂਕਿ ਅਸੀਂ ਉਹਦੀ ਅੱਜ ਘਰ ਦੇਖੀ, ਘਰ ਦੀ ਸਥਿਤੀ ਬੜੀ ਖਰਾਬ ਹੈ ਜੀ।
ਹਾਂ ਹਾਂ ਹੁਣ ਜਿਹੜੀ ਨਿਕਲ ਕੇ ਚੀਜ਼ ਆ ਰਹੀ ਹੈ, ਇਹ ਮਹਾਨ ਜਿਹੜੀ ਆਪ ਜਿਹੜੀ ਮਹਿਰੋਂ ਮੂਰੋ ਵਰਗੇ ਨੇ, ਤੁਸੀਂ ਸ਼ਾਇਦ ਦੱਸਣਾ ਭੁੱਲ ਗਏ, ਸ਼ਾਇਦ ਸ਼ਾਇਦ ਮੈਂ ਸ਼ਾਇਦ ਸ਼ਬਦ ਯੂਜ਼ ਕਰ ਰਿਹਾ, ਸ਼ਾਇਦ ਇਹਦੇ ਤੇ ਭੁੱਕੀ ਭਾਕੀ ਦਾ ਵੀ ਪਰਚਾ ਹੈਗਾ, ਤੁਸੀਂ ਚੈੱਕ ਕਰਾਓਗੇ ਇਹ।
ਨਹੀਂ, ਇੱਕ ਸਾਨੂੰ ਇੱਕ ਪਰਚਾ ਹੈ ਕਿ ਇਹਦੇ ਰਾਜਾ ਵੜਿੰਗ ਨੂੰ ਧਮਕੀ ਦਿੱਤੀ ਸੀ ਨੇ
ਹਾਂ ਚਲੋ, ਹੁਣ ਇਹ ਬੰਦਾ ਕਹਿੰਦਾ ਜੀ ਅਸੀਂ ਬੜੀ ਅੱਜ ਕੱਲ੍ਹ ਪਬਲਿਸਿਟੀ ਕਰ ਰਹੇ ਆ, ਨਾਲ ਦੇ ਬੰਦੇ ਵੀ, ਹੋਰ ਹੋਰ ਵੀ ਸੰਗਠਨਾਂ ਵਾਲੇ ਵੀ, ਅਸੀਂ ਕਿਹਾ ਜੀ ਅਸੀਂ ਤੈਨੂੰ ਡੇਢ ਲੱਖ ਰੁਪਏ ਮਹੀਨਾ ਦੇ ਦਿੰਦੇ ਹਾਂ। ਮੈਨੂੰ ਦੱਸੋ ਤੁਹਾਡਾ ਸੋਰਸ ਆਫ ਇਨਕਮ ਕੀ ਹੈ? ਮੈਨੂੰ ਵੀ ਤਾਂ ਦੱਸੋ ਨਾ, ਤੁਸੀਂ ਕਿੰਨੇ ਕੁ ਲੈਂਡਲੋਰਡ ਹੋ, ਤੁਸੀਂ ਕੀ ਕਰਦੇ ਹੋ, ਤੁਹਾਡੇ ਕੋਲ ਪੈਸਾ ਆਂਦਾ ਕਿੱਥੋਂ ਹੈ? ਤੁਸੀਂ ਦੂਜੀ ਗੱਲ, ਤੁਸੀਂ ਇੱਕ ਕੁੜੀ ਨੂੰ, ਮੈਂ ਕਹਿੰਦਾ ਭਟਕੇ ਹੋਏ ਤਾਂ ਬਹੁਤ ਜ਼ਿਆਦਾ ਲੋਕ ਨੇ। ਅੱਜ ਮੈਂ ਇੱਕ ਪੋਸਟ ਪਾਈ ਹੈ ਇਹਦੇ ਖਿਲਾਫ, ਉਹਦੇ ਉੱਤੇ ਆ ਲਓ, ਮੈਂ ਤੁਹਾਨੂੰ ਸ਼ੇਅਰ ਕਰਦਾ ਤੁਹਾਡੇ ਕੈਮਰੇ ਦੇ ਉੱਤੇ। ਉਹ ਪੋਸਟ ਦੇ ਉੱਤੇ ਬੰਦੇ ਨੇ ਦਸ ਬੰਦਿਆਂ ਦੀ, ਦਸ ਕੁੜੀਆਂ ਦੀ ਫੋਟੋ ਪਾਤੀ। ਆ ਲਓ, ਆ ਪਾਤੀ, ਇਹਦੇ ਚ ਸਾਰੇ ਨਾਮ ਲਿਖੇ ਜੀ, ਕਿਰਨਜੀਤ ਕੌਰ, ਸਹਿਜਨ ਗੁਰਪ੍ਰੀਤ ਕੌਰ, ਗੋਪੀ ਕੁਮਾਰੀ, ਮਿੱਠੀ ਕਲੇਰ, ਸ਼ਰਨਜੀਤ ਕੌਰ, ਸੁਰਲੀਨ ਕੌਰ, ਜਸਲੀਨ ਕੌਰ, ਰਾਖੀ ਗਿੱਲ, ਜਿਹੜੇ ਕਿਤੇ ਨਾ ਕਿਤੇ ਇੱਥੋਂ ਦੇਖ ਕੇ ਲੱਗਦਾ ਵੀ ਸਿੱਖ ਧਰਮ ਨਾਲ ਸੰਬੰਧਿਤ ਨੇ।
ਜੀ।
ਤੁਸੀਂ ਸਾਰਿਆਂ ਨੂੰ ਮਾਰ ਦੋਗੇ? ਮੈਂ ਇੱਕ ਗੱਲ ਕਹਿਣਾ, ਅੱਜ ਕੱਲ੍ਹ ਕੀ ਹੈ, ਹਾਂ, ਅੱਜ ਦੀ ਡੇਟ ਵਿੱਚ ਇੱਕ ਫੇਸਬੁੱਕ ਇੰਸਟਾਗ੍ਰਾਮ ਤੇ ਰੀਲਾਂ ਪਾ ਕੇ ਪੈਸੇ ਕਮਾਉਣ ਦਾ ਸਾਧਨ ਬਣ ਗਿਆ।
ਮਤਲਬ ਇਹ ਹੋ ਗਈ ਠੇਕਾ ਲਿੱਤਾ ਹੋ ਤੁਸੀਂ। ਜੀ।
ਠੀਕ ਹੈ, ਤੁਸੀਂ ਪੈਸੇ ਕਮਾਓ ਹਰ ਕਿਸੇ ਦੀ। ਤੁਸੀਂ ਅੱਜ ਦੇਖਦੇ ਹੋ ਵੀ ਕੰਚਨ ਕੁਮਾਰੀ ਦਾ ਜਾਂ ਉਰਫ ਕਮਲਦੀਪ ਕੌਰ ਭਾਬੀ ਦਾ ਇੱਕ ਪਾਰਟ ਦੇਖਿਆ ਫੇਸਬੁੱਕ ਦੇ ਉੱਤੇ, ਉਹ ਗੰਦ ਪਾਉਂਦੀ ਸੀ, ਠੀਕ ਹੈ। ਤੁਸੀਂ ਦੂਜਾ ਪਾਰਟ ਦੇਖੋ ਵੀ ਉਹ ਦਸ ਬੰਦਿਆਂ ਦਾ ਪੇਟ ਭਰਦੀ ਸੀ, ਠੀਕ ਹੈ ਨਾ। ਉਹਨੂੰ ਸਮਝਾਇਆ ਜਾ ਸਕਦਾ। ਇੱਕ ਕੁੜੀ ਦੀਪ ਦੀਪਿਕਾ ਲੂਥਰਾ ਹੈ ਜਲੰਧਰ ਦੀ, ਉਹ ਵਿਚਾਰੀ ਭੱਜੀ ਭੱਜੀ ਫਿਰ ਰਹੀ ਹੈ। ਇੱਕ ਤੀਜੀ ਕੁੜੀ ਪਤਾ ਨਹੀਂ ਕਿਹੜੀ ਗਿੱਲ ਅੱਜ ਮੈਂ ਉਹਦੀ ਸੁਣਦਾ ਪਿਆ ਸੀ ਫੇਸਬੁੱਕ ਦੇ ਉੱਤੇ ਆਡੀਓ ਵਾਇਰਲ ਕੀਤੀ। ਉਹਨੂੰ ਬੰਦਾ ਕੀ ਕਹਿ ਰਿਹਾ, ਤੂੰ ਕਿਸੇ ਗਾਣੇ ਦੇ ਉੱਤੇ ਵੀ ਵੀਡੀਓ ਨਹੀਂ ਪਾਣੀ। ਯਾਰ ਤੁਹਾਡੇ ਪਿਓ ਦਾ ਪੰਜਾਬ ਹੈ, ਤੁਹਾਡੇ ਪਿਓ ਦਾ ਰਾਜ ਹੈ, ਵੀ ਤੁਸੀਂ ਕਿਸੇ ਦੀ ਪਰਸਨਲ ਲਾਈਫ ਵਿੱਚ ਕਿੱਦਾਂ ਵੜ ਜਾਓਗੇ?
ਜੀ।
ਮੈਨੂੰ ਇੱਕ ਗੱਲ ਸਮਝਾਓ। ਕਦੀ ਤੁਸੀਂ ਉਹ ਕੁੱਲੜ ਪੀਜ਼ੇ ਵਾਲੇ ਸੀ, ਇਹਨਾਂ ਦੇ ਚੱਕਰਾਂ ਦੇ ਵਿੱਚ, ਇਹਨਾਂ ਠੱਗਾਂ ਦੇ ਚੱਕਰਾਂ ਵਿੱਚ, ਇੱਕ ਉਹ ਮਾਨ ਸਿੰਘ ਕਾਲੀ ਵਰਗਾ ਪੀਲੀ ਪਬਲਿਸਿਟੀ ਲੈਣ ਲਈ ਪਹੁੰਚ ਜਾਂਦਾ ਆ, ਮਹਿਰੋਂ ਵਰਗੇ, ਇਹਨਾਂ ਚੱਕਰਾਂ ਚੋਂ ਦੇਸ਼ ਛੱਡ ਕੇ ਚਲੇ ਗਏ। ਯਾਰ ਉਹਨਾਂ ਦੀ ਇੱਕ ਪਰਸਨਲ ਵੀਡੀਓ ਵਾਇਰਲ ਹੋਈ, ਠੀਕ ਆ, ਅਸੀਂ ਉਹਨੂੰ ਸਹੀ ਨਹੀਂ ਸਮਝਦੇ, ਲੇਕਿਨ ਉਹ ਪਰਸਨਲ ਸੀ। ਉਹ ਇਹ ਨਹੀਂ ਸੀ ਵੀ ਆਦਮੀ ਕਿਸੇ ਹੋਰ ਨਾਲ ਤੇ ਜਨਾਨੀ ਕਿਸੇ ਹੋਰ ਨਾਲ। ਉਹਨਾਂ ਦੀ ਪਰਸਨਲ ਵੀਡੀਓ ਸੀ, ਉਹਨਾਂ ਨੇ ਆਪਣੇ ਲਈ ਬਣਾਈ, ਕੀ ਕੀਤਾ ਕੀ ਨਹੀਂ ਕੀਤਾ, ਵਾਇਰਲ ਹੋ ਗਈ। ਉਸ ਤੋਂ ਇਲਾਵਾ ਉਹਨਾਂ ਨੇ ਕੀ ਕੀਤਾ? ਉਹ ਡਾਂਸ ਕਰਦੇ ਆ, ਪ੍ਰਮੋਸ਼ਨਾਂ ਕਰਦੇ ਆ, ਤੁਸੀਂ ਬਾਰ-ਬਾਰ ਉਹਨਾਂ ਦੀ ਦੁਕਾਨ ਤੇ ਜਾਈ ਜਾਂਦੇ ਹੋ, ਕੋਈ ਪੰਜਾਹ ਹਜ਼ਾਰ ਮੰਗਣ ਜਾ ਰਿਹਾ, ਕੋਈ ਲੱਖ ਮੰਗਣ ਜਾ ਰਿਹਾ। ਉਹ ਇਹ ਠੱਗਾਂ ਦੀ ਟੋਲੀ ਹੈ। ਅਸੀਂ ਬਾਰ-ਬਾਰ ਕਹਿੰਦੇ ਆ ਨਿਹੰਗ ਸਿੰਘ ਦਾ ਬਾਣਾ ਜਿਹੜਾ ਉਹਨੂੰ ਬਦਨਾਮ ਨਾ ਕੀਤਾ ਜਾਵੇ। ਜਿਹੜੇ ਅਸਲੀ ਨਿਹੰਗ ਸਿੰਘ ਫੌਜਾਂ ਨੇ, ਠੀਕ ਹੈ ਨਾ, ਉਹ ਇਹਨਾਂ ਤੇ ਰੋਕ ਲਾਣ। ਇਹ ਕੋਈ ਦੇਖੋ ਐਸਜੀਪੀਸੀ, ਹਾਂ, ਉਹਨਾਂ ਨੂੰ ਅੱਗੇ ਆਉਣਾ ਚਾਹੀਦਾ।
ਉਹਨਾਂ ਨੂੰ ਅੱਗੇ ਆਉਣਾ ਚਾਹੀਦਾ।
ਹੁਣ ਵੱਡੀ ਗੱਲ ਦੇਖੋ, ਐਸਜੀਪੀਸੀ ਵਰਗੀ ਸਰਵਉੱਚ ਸੰਸਥਾ ਹੈ, ਉਹ ਇਹਨਾਂ ਦਾ ਸੰਗਿਆਨ ਕਿਉਂ ਨਹੀਂ ਲੈਂਦੀ? ਤੁਸੀਂ ਇਹਨਾਂ ਨੂੰ ਪ੍ਰਮੋਟ ਕਰ ਰਹੇ ਹੋ, ਇਹਦਾ ਮਤਲਬ ਕੱਲ ਨੂੰ ਕੋਈ ਕੋਈ ਮਾੜੀ ਜਿਹੀ ਗਲਤੀ ਕਰੂਗਾ, ਉਹਨੂੰ ਜਾਨ ਤੋਂ ਮਾਰ ਦਿਓ। ਤੁਸੀਂ ਦੇਖੋ, ਇੱਕ ਜਨਾਨੀ ਨੂੰ ਤੁਸੀਂ ਘਰੋਂ ਬੁਲਾ ਕੇ ਪ੍ਰਮੋਸ਼ਨ ਦੇ ਨਾਮ ਤੇ ਫਿਰ ਲੈ ਕੇ ਗਏ ਹੋ, ਫਿਰ ਉਹਨੂੰ ਮਾਰ ਰਹੇ ਹੋ, ਫਿਰ ਘਰੇ ਹੀ ਮਾਰ ਦਿੰਦੇ, ਤੁਸੀਂ ਜ਼ਿਆਦਾ ਵੱਡੇ ਸੂਰਮੇ ਸੀ, ਤੁਸੀਂ ਲੁਧਿਆਣੇ ਹੀ ਮਾਰ ਦਿੰਦੇ ਫਿਰ, ਜੇ ਤੁਸੀਂ ਆਪਣੇ ਸੂਰਮੇ ਕਹਿੰਦੇ ਹੋ।
ਲੇਕਿਨ ਲੈ ਕੇ ਗਏ, ਲੈ ਕੇ ਗਏ। ਜੀ ਬਿਲਕੁਲ ਜੀ।
ਹੁਣ ਉਹਦਾ ਪਿਓ ਚੱਕ ਲਿਆ ਮਹਿਰੋਂ ਦਾ, ਉਹਦਾ ਭਰਾ ਚੱਕ ਲਿਆ, ਹੁਣ ਮਿੰਨਤਾਂ ਪਾਉਂਦਾ ਫਿਰਦਾ, ਫਿਰ ਤੂੰ ਕਾਹਦਾ ਸੂਰਮਾ? ਇਹੀ ਅੰਮ੍ਰਿਤਪਾਲ ਵੇਲੇ ਵੇਲੇ ਸੀਗਾ ਵੀ ਅੰਮ੍ਰਿਤਪਾਲ ਜਦੋਂ ਲੋਕਾਂ ਦੇ ਬੱਚਿਆਂ ਦੀ ਕੁਰਬਾਨੀਆਂ ਮੰਗਦਾ ਸੀ ਵੀ ਹਾਂਜੀ ਖੂਨ ਚਾਹੀਦਾ, ਖੂਨ ਚਾਹੀਦਾ, ਖਾਲਿਸਤਾਨ ਬਣਾਉਣਾ ਹੈ, ਜਦੋਂ ਆਪਣੀ ਵਾਰੀ ਆਈ ਤਾਂ ਭੱਜਦਾ ਫਿਰ ਰਿਹਾ, ਉਦੋਂ ਟੋਪੀ ਪਾ ਕੇ ਭੱਜ ਲਿਆ, ਉਦੋਂ ਭੇਸ ਬਦਲ ਕੇ ਭੱਜ ਲਿਆ।
ਮਤਲਬ ਹੁਣ ਸਾਹਮਣੇ ਪੇਸ਼ ਹੋ ਜਾਣਾ, ਮਤਲਬ ਇਹਨੂੰ ਪੁਲਿਸ ਸਾਹਮਣੇ ਪੇਸ਼ ਹੋ ਜਾਣਾ ਚਾਹੀਦਾ।
ਪੇਸ਼ ਹੋਵੇ ਨਾ, ਉਹ ਕਹੇ ਮੈਂ ਸੂਰਮੇ ਵਾਲਾ ਕੰਮ ਕੀਤਾ।
ਜੀ।
ਕੋਈ ਸੂਰਮੇ ਵਾਲੇ ਨਹੀਂ, ਇਹ ਗੱਲਾਂ ਮਾਰਦੇ, ਪਬਲਿਸਿਟੀ ਸਟੰਟ ਇਹਨਾਂ ਦੇ, ਠੀਕ ਹੈ ਨਾ। ਹਰ ਕੁੜੀ ਨੂੰ ਹੁਣ ਧਮਕੀਆਂ ਦੇ ਰਹੇ ਆ। ਹੁਣ ਇਹਦੀ ਆੜ ਦੇ ਵਿੱਚ ਹੋਰ ਜਿਹੜੇ ਮਲੰਗ ਨੇ ਉਹ ਆਪਣਾ ਉੱਲੂ ਸਿੱਧ ਕਰਨਗੇ, ਕਿਸੇ ਕੋਲ ਪੰਜਾਹ ਹਜ਼ਾਰ ਲੈਣਗੇ, ਕਿਸੇ ਕੋਲ ਲੱਖ ਲੈਣਗੇ। ਸੋ ਸਰਕਾਰ ਨੂੰ ਇਹਨਾਂ ਦੇ ਦਬਾਅ ਥੱਲੇ ਨਹੀਂ ਆਉਣਾ ਚਾਹੀਦਾ। ਕੋਈ ਵੀ ਸਰਕਾਰ ਹੈ, ਦੇਖੋ ਅੱਜ ਆਮ ਆਦਮੀ ਪਾਰਟੀ ਸਰਕਾਰ ਹੈ, ਸਰਕਾਰ ਨੂੰ ਇਹਨਾਂ ਦੇ ਦਬਾਅ ਵਿੱਚ ਨਹੀਂ ਆਉਣਾ ਚਾਹੀਦਾ। ਇਹ ਕੁਛ ਨਹੀਂ ਹੈ, ਇਹ ਦੋ ਦੋ ਚਾਰ ਪਰਸੈਂਟ ਚੰਦ ਲੋਕ ਨੇ ਇਦਾਂ ਦੇ ਜਿਹੜੇ ਇਹ ਮਾਹੌਲ ਨੂੰ ਖਰਾਬ ਕਰ ਰਹੇ ਨੇ। ਅੱਜ ਦੇਖੋ ਕੱਟੜਤਾ ਦਰਸਾ ਰਹੇ ਨੇ, ਇਹ ਤਾਂ ਮਤਲਬ ਤਾਲਿਬਾਨ ਤਾਲਿਬਾਨ ਤੋਂ ਵੀ ਵੱਧ ਦੀ ਦੋ ਕਦਮ ਅੱਗੇ ਦੀ ਸੋਚ ਰੱਖ ਕੇ ਚੱਲ ਰਹੇ ਨੇ। ਯਾਰ ਸਰ, ਬੋਲਣ ਦਾ ਰਾਈਟ ਹੈ ਸਾਡੇ ਕਾਨੂੰਨ ਦੇ ਵਿੱਚ, ਰਹਿਣ ਦਾ ਰਾਈਟ ਹੈ।
ਰਾਈਟ ਹੈ, ਰਾਈਟ ਹੈ
ਚਲੋ ਅਸੀਂ ਕਹਿੰਦੇ ਕੁਝ ਚੀਜ਼ਾਂ ਸਮਾਜ ਲਈ ਘਾਤਕ ਨੇ, ਅੱਜ ਕੱਲ੍ਹ ਫੋਨ ਬੱਚਿਆਂ ਕੋਲ ਵੀ ਹੈ, ਠੀਕ ਹੈ, ਉਹ ਘਾਤਕ ਹੈ, ਲੇਕਿਨ ਉਹਦਾ ਉਹਦਾ ਜਿਹੜਾ ਨਤੀਜਾ ਉਹ ਭਾਜੀ ਮੌਤ ਨਹੀਂ ਹੋ ਸਕਦੀ।
ਜੀ।
ਇਹ ਤਾਂ ਮੌਤ ਮਤਲਬ ਮਾਰਤਾ, ਤੁਸੀਂ ਦਸ ਬੰਦੇ ਮਾਰਤੇ, ਉਹ ਕੁੜੀ ਇਕੱਲੀ ਆਪਣਾ ਪਰਿਵਾਰ ਚਲਾ ਰਹੀ ਸੀ।
ਨਹੀਂ ਹੋ ਸਕਦਾ।
ਤੁਸੀਂ ਉਹਦੇ ਵਧੀਆ ਪਾਰਟ ਵੀ ਦੇਖੋ, ਤੁਸੀਂ ਮਾੜਾ ਦੇਖਦੇ ਹੋ, ਠੀਕ ਹੈ।
ਨਹੀਂ, ਅਸੀਂ ਅੱਜ ਦੇ ਅਸੀਂ ਅੱਜ ਦੇ ਜੀ ਜੀ
ਔਰ ਦੀਪਿਕਾ ਲੂਥਰਾ ਕੁੜੀ ਹੈ, ਉਹ ਕੀ ਹੈ ਡਬਲ ਮੀਨਿੰਗ, ਉਹ ਪਬਲਿਸ਼ ਉਹ ਆਪਣਾ ਕੰਟੈਂਟ ਕਰਦੀ ਆ, ਕੀ ਕਹਿੰਦੇ ਕੋਲੈਬੋਰੇਸ਼ਨ ਕਰਕੇ ਪ੍ਰਮੋਸ਼ਨਸ ਕਰਦੀ, ਉਹਦੀ ਅਸੀਂ ਵੀ ਦੇਖਿਆ, ਉਹਦੀ ਡਬਲ ਮੀਨਿੰਗ ਗੱਲਾਂ ਹੁੰਦੀਆਂ, ਨਹੀਂ ਕਰਨੀਆਂ ਚਾਹੀਦੀਆਂ। ਉਹਨੂੰ ਕਿਹਾ ਜਾ ਸਕਦਾ। ਹੁਣ ਤੁਸੀਂ ਕਹੋ ਤੂੰ ਡਾਂਸ ਕਰਦੀ ਪਈ ਆਪਣੇ ਕਮਰੇ 'ਚ, ਉਹਦੀ ਵੀਡੀਓ ਨਹੀਂ ਪਾਣੀ, ਯਾਰ ਤੁਹਾਡੇ ਪਿਓ ਦਾ ਰਾਜ ਥੋੜੀ ਹੈ।
ਪ੍ਰੀਤ ਜੱਟੀ ਨੂੰ ਵੀ ਧਮਕੀ ਆ ਗਈ ਹੈ।
ਉਹ ਯਾਰ ਪ੍ਰੀਤ ਜੱਟੀ ਦੀ ਗੱਲ ਕਰ ਰਹੇ ਹਾਂ, ਆਡੀਓ ਵਾਇਰਲ ਹੋ ਰਹੀ ਹੈ।
ਹੂੰ ਹਾਂਜੀ,
ਉਹਨੂੰ ਕੀ ਕਹਿ ਰਿਹਾ ਬੰਦਾ? ਉਹਨੇ ਕਿਹਾ ਠੀਕ ਹੈ ਬਾਬਾ ਜੀ, ਮੈਂ ਨਹੀਂ ਕਰਾਂਗੀ ਆਹ ਕੰਮ, ਮੈਂ ਨਹੀਂ ਕਰਾਂਗੀ। ਨਹੀਂ ਜੀ, ਤੂੰ ਗਾਣੇ ਤੇ ਵੀ ਡਾਂਸ ਨਹੀਂ ਕਰੇਂਗੀ, ਤੂੰ ਫੋਟੋ ਵੀ ਨਹੀਂ ਪਾਏਂਗੀ, ਤੂੰ ਰੋਟੀ ਵੀ ਨਹੀਂ ਖਾਏਂਗੀ, ਤੂੰ ਹਗਨ ਵੀ ਪੁੱਛ ਕੇ ਜਾਏਂਗੀ।
ਤੂੰ ਖਾਣਾ ਵੀ ਨਹੀਂ ਖਾ, ਤੂੰ ਖਾਣਾ ਵੀ ਨਹੀਂ ਖਾ,
ਇਹ ਕਿਹੜਾ ਕੰਮ ਹੈ ਯਾਰ? ਇਹਨਾਂ ਦੇ ਪਿਓ ਦਾ ਰਾਜ ਆ ਗਿਆ ਪੰਜਾਬ ਦੇ ਵਿੱਚ, ਮੈਨੂੰ ਸਮਝਾਓ।
ਮਤਲਬ ਪ੍ਰਤੀਬੰਧਿਤ,
ਔਰ ਜਦ ਤੱਕ ਸਰਕਾਰਾਂ ਇਹਨਾਂ ਦੇ ਠੱਲ ਨਹੀਂ ਪੈਂਦੀ, ਇਹਨਾਂ ਦੇ ਹੌਸਲੇ ਖੁੱਲ੍ਹਣੇ ਆ।
ਮਤਲਬ ਖੁਦ ਸਰਕਾਰ ਨੇ।
ਬਿਲਕੁਲ ਦੇਖੋ, ਇਹ ਕਹਿੰਦੇ ਹੀ ਨੇ। ਅੱਜ ਮੈਂ ਇੱਕ ਪੋਸਟ ਪਾਈ, ਉਹਦੇ ਥੱਲੇ ਦੇਖੋ, ਉਹ ਇੱਕ ਚੈਨਲ ਨੇ ਚੱਕ ਕੇ ਮੇਰੀ ਉਹ ਪੋਸਟ ਸ਼ੇਅਰ ਕੀਤੀ, ਉਹਦੇ ਥੱਲੇ ਕੀ ਲਿਖ ਰਹੇ ਕਮੈਂਟ, ਅਸੀਂ ਕਿਸੇ ਰਾਜ ਨੂੰ ਨਹੀਂ ਮੰਨਦੇ।
ਹੂੰ
ਉਹੀ ਅੰਮ੍ਰਿਤਪਾਲ ਜਿਹੜਾ ਕਹਿੰਦਾ ਸੀ ਮੈਂ ਕਿਸੇ ਸੰਵਿਧਾਨ ਨੂੰ ਨਹੀਂ ਮੰਨਦਾ, ਉਹੀ ਸੰਵਿਧਾਨ ਦੀ ਸਹੁੰ ਚੱਕ ਕੇ ਉਹ ਐਮਪੀ ਬਣ ਗਿਆ ਜਦੋਂ ਆਪਣੇ ਤੇ ਪਈ।
ਲੇਕਿਨ ਇੱਕ ਚੀਜ਼ ਇੱਕ ਚੀਜ਼ ਰੋਹਿਤ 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 ਜੀ, ਇੱਕ ਚੀਜ਼ ਹੋਰ ਸਾਹਮਣੇ ਆ ਰਹੀ ਹੈ ਕਿ ਦੇਖਾ ਅਸੀਂ ਕਈ ਵਾਇਰਲ ਵੀਡੀਓ ਦੇਖ ਰਹੇ ਸੀ ਤਾਂ ਕਈ ਜਿਹੜੇ ਸਿੰਘ ਨੇ ਉਹਨਾਂ ਦੇ ਸਮਰਥਨ ਤੇ ਉਹ ਕਈ ਸਿੰਘ ਜਿਹੜੇ ਹੈ ਉਹ ਕੁੜੀ ਦੇ ਸਮਰਥਨ 'ਚ ਨੇ।
ਇਦਾਂ ਦੀ ਗੱਲਾਂ, ਦੋ ਦੋ ਮੂੰਹੀਆਂ ਗੱਲਾਂ। ਭਈਆ ਇੱਕ ਗੱਲ ਕਹਾਂ ਤੁਹਾਨੂੰ ਮੈਂ, ਦੇਖੋ ਮੈਂ ਤੁਹਾਨੂੰ ਫਿਰ ਕਹਿਣਾ, ਮੈਂ ਨਾ ਬੰਦ ਕਰਤਾ ਕਿਉਂਕਿ ਖਾਲਿਸਤਾਨ ਜਿੰਨਾ ਅਸੀਂ ਮੁਰਦਾਬਾਦ ਕਹਿੰਦੇ ਨਾ, ਉਹ ਐਵੇਂ ਹੀ ਇਹਨਾਂ ਦੇ ਜਿੰਦਾਬਾਦ ਜ਼ਿਆਦਾ ਹੋ ਜਾਂਦੀ।
ਹਾਂ,
ਇਹ ਲੋਕ ਖਾਲਿਸਤਾਨ ਸਮਰਥਕ ਸੋਚ ਰੱਖਦੇ ਨੇ, ਠੀਕ ਹੈ ਨਾ। ਜੇ ਪੰਜਾਬ ਦੇ ਵਿੱਚ ਖਾਲਿਸਤਾਨ ਨਾਮ ਦੀ ਕੋਈ ਚੀਜ਼ ਬਣਨੀ ਹੁੰਦੀ ਤੇ ਪੰਜਾਬ ਦੇ ਵਿੱਚ ਬਹੁਮਤ ਦੇ ਵਿੱਚ ਸਿੱਖ ਕਮਿਊਨਿਟੀ ਹੈ, ਗੱਲ ਨੂੰ ਸਮਝੋ, ਇਹ ਕਦੀ ਵੀ ਬਣ ਜਾਂਦੀ। ਫਿਰ ਸਿਮਰਨਜੀਤ ਸਿੰਘ ਮਾਨ ਦੇ ਜਿਹੜੀ ਪਾਰਟੀ ਹੈ, ਜਿਹੜਾ ਮੂਹਰੀ ਮੁਖੀ ਬੰਦਾ ਹੈ ਵੀ ਖਾਲਿਸਤਾਨ ਦਾ ਸਮਰਥਕ ਹੈ ਮੈਂ ਸਭ ਤੋਂ ਵੱਡਾ, ਉਹਦੀ ਆ ਚੁਣਾਵ ਵੀ ਬੜੇ ਲੜ ਚੁੱਕੇ ਉਹਦੇ ਨਾਮ ਦੇ, ਉਹਦੇ ਨਾਮ ਤੇ ਬੜੇ ਲੜ ਚੁੱਕੇ, ਉਹਨਾਂ ਦੀ ਜ਼ਮਾਨਤਾਂ ਜ਼ਬਤ ਨਾ ਹੁੰਦੀਆਂ, ਲੋਕ ਇਹਨਾਂ ਨੂੰ ਬਣਾਉਂਦੇ, ਲੋਕ ਇਹਨਾਂ ਨੂੰ ਕਰਦੇ।
ਇਹ ਅੱਛਾ, ਇਹ ਚੁਣਾਵ ਵੀ ਲੜ ਚੁੱਕਾ ਹੈ ਇੱਕ ਇਸੀ ਪਾਰਟੀ ਦਾ ਨਾਮ। ਹਾਂ, ਇੱਕ ਹਾਂ ਬਿਲਕੁਲ ਹੀ ਇਹ ਇਹ ਬਿਲਕੁਲ ਇਹ ਇਹ ਚੁਣਾਵ ਵੀ ਲੜ ਚੁੱਕਿਆ ਇੱਕ ਵਾਰ।
ਹਾਂ
ਕਹਿੰਦੇ ਕਿ ਇਹ ਕੋਈ ਸ਼ਿਰੋਮਣੀ ਕੌਣ ਸੀ ਸੀਗੀ, ਉਹਦੇ ਨਾਲ ਮਿਲ ਕੇ ਇਹਨੇ ਚੁਣਾਵ ਵੀ ਲੜਿਆ ਵਿਧਾਨ ਸਭਾ, ਲੇਕਿਨ ਉਹਦੇ 'ਚ ਹਾਰ ਗਿਆ ਸੀ ਇਹ।
ਹੂੰ ਹੂੰ ਹਾਰ ਨਹੀਂ ਹੈ। ਅੱਜ ਲੱਖਾ ਸਿਧਾਣਾ ਲੜਿਆ ਸੀ ਚੁਣਾਵ, ਉਹਨੂੰ ਉਹਨੂੰ ਸ਼ੱਕ ਸੀ ਮੇਰੇ ਪਿੱਛੇ ਲੱਖਾਂ ਦੀ ਭੀੜ ਹੈ, ਹਾਰ ਗਿਆ, ਹਾਰ ਗਿਆ।
ਜੀ ਜੀ ਆ ਕੋਈ ਅੰਮ੍ਰਿਤਸਰ ਦੀ ਪਾਰਟੀ ਬਣੀ ਹੋਈ ਉਹਦੇ 'ਚ ਸੀਗਾ।
ਫਿਰ ਇਹ ਇਹ ਦੇਖੋ ਲੋਕਤੰਤਰ ਹੈ, ਇਹ ਇਹ ਵਿਊਜ਼ ਦੇ ਹਿਸਾਬ ਨਾਲ ਸਮਝਦੇ ਅਸੀਂ ਲੀਡਰ ਬਣ ਗਏ, ਇਹ ਵਿਊਜ਼ ਦੇ ਹਿਸਾਬ ਨਾਲ ਲੀਡਰ ਨਹੀਂ ਨਾ ਬੰਦਾ ਬੰਦਾ
ਅੱਛਾ, ਜਿਹੜੇ ਉਹ ਸਮਰਥਨ, ਅੱਛਾ ਅੱਛਾ ਦੇਖੋ, ਮਹਿਰ ਦੇ ਖਿਲਾਫ ਵੀ, ਅੰਮ੍ਰਿਤਪਾਲ ਸਿੰਘ ਮਹਿਰ ਦੇ ਖਿਲਾਫ ਵੀ ਕਈ ਸਿੰਘ ਸੰਗਠਨ ਜੋ ਕਈ ਸਿੱਖ ਹੈ ਉਹ ਖਿਲਾਫਤ ਕਰ ਰਹੇ ਹੈ ਉਹਦੀ।
ਭਈਆ। ਖਿਲਾਫਤ ਜਿਹੜਾ ਬੰਦਾ ਜੈਨੂਅਨ ਹੈ, ਜਿਹਨੂੰ ਇਨਸਾਨ ਦੀ ਕੀਮਤ ਪਤਾ ਹੈ, ਜਾਨ ਦੀ ਕੀਮਤ ਕੀ, ਤੁਸੀਂ ਉਹ ਬੀਜੇਪੀ ਦਾ ਬੰਦਾ ਭਾਜੀ ਤੂੰ ਹਮੇਸ਼ਾ ਇਦਾਂ ਹੀ ਹੋਣਾ।
ਹਾਂ, ਅੱਛਾ, ਜੋ ਖਿਲਾਫਤ ਕਰੇ ਉਹਨੂੰ ਕਰੇ ਉਹ ਬੀਜੇਪੀ ਦਾ ਬੰਦਾ ਹੈ,
ਤੁਸੀਂ ਕੋਈ ਗੱਲ, ਕੋਈ ਸਿੱਖ ਬੰਦਾ ਸੱਚ ਬੋਲੇ, ਉਹ ਆਰਐਸਐਸ ਦਾ ਏਜੰਟ ਹੋ ਜਾਂਦਾ ਹੈ।
ਕਦੇ ਉਹ ਆਰਐਸਐਸ ਆਰਐਸਐਸ ਦਾ ਏਜੰਟ ਹੋ ਜਾਂਦਾ।
ਤੁਸੀਂ ਸਿੱਖੀ ਦੇ ਇਤਿਹਾਸ ਨੂੰ ਕਿੱਦਾਂ ਭੁੱਲ ਜਾਂਦੇ ਹੋ? ਹੁਣ ਮੈਂ ਪਿੱਛੇ ਪਰਸੋਂ ਚੌਥ ਇੱਕ ਵੀਡੀਓ ਦੇਖ ਰਿਹਾ, ਉਹ ਕਹਿੰਦੇ ਰਾਮ ਨੂੰ ਨਹੀਂ ਮੰਨਦੇ ਅਸੀਂ, ਰਾਵਣ ਨੂੰ ਨਹੀਂ ਮੰਨਦੇ ਜ਼ਿਕਰ। ਉਹ ਗੁਰੂ ਸ਼੍ਰੀ ਗੁਰੂ ਗ੍ਰੰਥ ਸਾਹਿਬ ਜੀ ਨੂੰ ਝੂਠਾ ਕਹਿ ਰਹੇ ਹੋ ਤੁਸੀਂ, ਜਿਹੜਾ ਗੁਰੂਆਂ ਦੀ ਬਾਣੀ ਨਾਲ ਭਰਿਆ ਹੋਇਆ ਹੈ, ਤੁਸੀਂ ਉਹਨੂੰ ਝੂਠਾ ਕਹਿ ਰਹੇ ਹੋ।
ਦੱਸੋ, ਭਰਿਆ ਹੈ,
ਉਹਦੇ 'ਚ ਰਾਮ ਨਾਮ ਕਿਹਦਾ ਹੈ, ਉਹਦੇ ਕ੍ਰਿਸ਼ਨ ਨਾਮ ਕਿਹਦਾ ਹੈ? ਫਿਰ ਇਹ ਕਹਿੰਦੇ ਉਹ ਕੋਈ ਹੋਰ ਹੈ। ਉਹ ਕੌਣ ਹੈ ਸਾਨੂੰ ਵੀ ਦੱਸੋ, ਸਾਨੂੰ ਕਲੈਰਿਟੀ ਦੇ ਦਿਓ ਯਾਰ। ਅਸੀਂ ਤਾਂ ਇੱਕ ਗੱਲ ਕਰਦੇ ਆ, ਇਹ ਮਾਹੌਲ ਕੀ ਬਣਦਾ ਦਿਨੋਂ ਦਿਨ ਪੰਜਾਬ ਦੇ ਵਿੱਚ ਵੀ ਹਿੰਦੂ ਬੰਦਾ ਗੁਰਦੁਆਰਾ ਸਾਹਿਬ ਜਾਣ ਤੋਂ ਡਰੇ, ਜਦ ਕਿ ਜਦ ਕਿ ਅੱਜ ਕੀ ਹੈ ਮਾਹੌਲ।
ਡਰੇ, ਬਿਲਕੁਲ ਤੁਸੀਂ ਸਹੀ ਕਹਿ ਰਹੇ ਹੋ।
ਤੁਸੀਂ ਬੁੱਧਵਾਰ ਨੂੰ ਬੁੱਧਵਾਰ ਮੇਰੀ ਫੈਮਿਲੀ, ਮੇਰੀ ਮੈਂ ਅੱਗੇ ਵੀ ਕਈ ਇੰਟਰਵਿਊ 'ਚ ਕਿਹਾ ਹੈ, ਮੇਰੀ ਵਾਈਫ ਸਿੱਖ ਧਰਮ ਤੋਂ ਬਿਲੋਂਗ ਕਰਦੀ ਹੈ, ਉਹ ਰੋਜ਼ ਗੁਰੂ ਬਾਬਾ ਦੀਪ ਸਿੰਘ ਜੀ ਦੇ ਗੁਰਦੁਆਰੇ ਜਾਂਦੀ ਹੈ।
ਹੂੰ ਅਸੀਂ ਸਾਰੇ ਗੁਰਦੁਆਰਾ ਸਾਹਿਬ ਨੂੰ ਮੰਨਦੇ ਹਾਂ, ਹਰ ਧਰਮ ਨੂੰ ਮੰਨਦੇ ਹਾਂ ਅਸੀਂ ਜੀ।
ਯਾਰ ਅਸੀਂ, ਮੇਰਾ ਵੀ ਦਿਲ ਕਰਦਾ, ਮੈਂ ਵੀ ਬੁੱਧਵਾਰ ਕਈ ਵਾਰ ਚੁਪਹਿਰਾ ਸਾਹਿਬ ਦਾ ਪਾਠ ਹੁੰਦਾ ਮੈਂ ਜਾਂਦਾ। ਹੁਣ ਕੀ ਮਤਲਬ ਉੱਥੇ ਜਾਂਦੇ ਡਰ ਲੱਗਣ ਲੱਗ ਪਿਆ ਵੀ ਇਹ ਬਾਂਹ ਹੀ ਨਾ ਕੱਟ ਦੇਣ।
ਬੜਾ ਪੋਜ਼ਿਟਿਵ, ਬੜਾ ਪੋਜ਼ਿਟਿਵ ਜਵਾਬ ਮਿਲਦਾ ਹੈ।
ਇਹ ਹੱਥ ਹੀ ਨਾ ਵੱਢ ਦੇਣ, ਇਹ ਕੋਈ ਸੱਟ ਹੀ ਨਾ ਮਾਰ ਦੇਣ, ਕੀ ਤੁਸੀਂ ਕਰੋਗੇ? ਕਿਉਂਕਿ ਇਹਨਾਂ ਨੇ ਤਾਂ ਇਹੀ ਕਹਿਣਾ ਬੇਅਦਬੀ ਕਰਤੀ। ਅੱਗੋਂ ਕਿਸੇ ਦਾ ਸਬੂਤ, ਕੋਈ ਪ੍ਰੂਫ ਲੈਣ ਦੀ ਤਾਂ ਲੋੜ ਹੀ ਨਹੀਂ, ਕਿਉਂਕਿ ਕਾਨੂੰਨ ਤੋਂ ਉੱਤੇ ਹੋ ਗਏ। ਤੁਸੀਂ ਗੱਲ ਨੂੰ ਸਮਝੋ। ਤੁਸੀਂ ਅਸੀਂ ਕਹਿੰਦੇ ਆ ਇਹ ਸਾਰੀਆਂ ਚੀਜ਼ਾਂ ਮਾੜੀਆਂ, ਬੇਅਦਬੀ ਮਾੜੀਆਂ, ਪਰ ਮੈਨੂੰ ਅੱਜ ਇਹ ਦੱਸੋ, ਅੱਜ ਮੇਰੀ ਵੀ ਉਮਰ ਚੁਤਾਲੀ ਸਾਲ ਹੈ, ਅੱਠ ਨੌਂ ਸਾਲ ਪਹਿਲਾਂ ਤੋਂ ਪਹਿਲਾਂ ਬੇਅਦਬੀ ਕਦੀ ਸੁਣੀ ਨਹੀਂ ਅਸੀਂ। ਅਸੀਂ ਵੀ ਸਾਰੀ ਉਮਰ ਇੱਥੇ ਹੀ ਰਹੇ ਹਾਂ, ਇੱਥੇ ਹੀ ਜੰਮੇ, ਇੱਥੇ ਹੀ ਵੱਡੇ ਹੋਏ, ਇੱਥੇ ਹੀ ਖੜੇ। ਖੁੱਡ ਮਹੱਲੇ ਦਾ ਮੇਰਾ ਜਨਮ ਹੈ, ਜਿੱਥੇ ਨੱਬੇ ਪਰਸੈਂਟ ਆਬਾਦੀ ਸਿੱਖਾਂ ਦੀ ਹੈ। ਅੱਜ ਵੀ ਸਾਡਾ ਜੀਣਾ ਮਰਨਾ ਆਣਾ ਜਾਣਾ ਹੈ। ਪਰ ਇਹ ਕੀ ਨਵੀਂ ਚੀਜ਼ਾਂ ਚੱਲ ਗਈਆਂ? ਅਸੀਂ ਮੈਂ ਨੰਦੇੜ ਸਾਹਿਬ ਮੱਥਾ ਟੇਕਣ ਗਿਆ ਮਹਾਰਾਸ਼ਟਰ ਦੇ ਵਿੱਚ, ਉੱਥੇ ਆਰਤੀ ਹੋ ਰਹੀ ਹੈ ਸ਼ਸਤਰਾਂ ਦੀ, ਉੱਥੇ ਹਰ ਗ੍ਰੰਥੀ ਸਿੰਘ ਟਿੱਕਾ ਲਾ ਰਿਹਾ ਚੰਦਨ ਦਾ। ਔਰ ਉੱਥੇ ਦੇ ਮਾਹੌਲੇ ਜਿੱਥੇ ਦੇ ਮਾਹੌਲੇ ਬੜਾ ਫਰਕ ਹੈ ਜੀ, ਕਿਤੇ ਦਰਬਾਰ ਸਾਹਿਬ ਇਦਾਂ ਹੋਣ ਲੱਗ ਜੇ ਇੱਥੇ ਤੱਕ।
ਅੱਛਾ ਅੱਛਾ ਅੱਛਾ, ਇੱਕ ਚੀਜ਼ ਦੇਖੋ ਕਿ ਉਸ ਵੀਡੀਓ 'ਚ ਅੰਮ੍ਰਿਤਪਾਲ ਯੂਪੀ ਔਰ ਬਿਹਾਰ ਦੇ ਬੰਦਿਆਂ ਨੂੰ ਟਾਰਗੇਟ ਕਰਦਾ ਪਿਆ, ਠੀਕ ਹੈ? ਪਟਨਾ ਸਾਹਿਬ ਤੇ ਮਾਤਾ ਜੀ, ਉਹ ਦੱਸੋ ਤੁਸੀਂ ਗੁਰੂ ਗੋਬਿੰਦ ਸਿੰਘ ਜੀ ਮਹਾਰਾਜ ਦਾ।
ਭਾਜੀ ਸਾਰਿਆਂ ਨੂੰ ਪਤਾ ਹੈ, ਇਤਿਹਾਸ ਥੋੜੀ ਖਤਮ ਹੋ ਜਾਏਗਾ।
ਫਿਰ ਫਿਰ
ਸ਼੍ਰੀ ਗੁਰੂ ਗੋਬਿੰਦ ਸਿੰਘ ਜੀ ਦਾ ਜਨਮ ਪਟਨਾ ਸਾਹਿਬ ਦੇ ਚ ਹੋਇਆ ਤੇ ਫਿਰ ਉਹ ਕੀ ਮੰਨਦੇ ਨਹੀਂ?
ਕੀ ਉਹ ਮੰਨਦੇ ਨਹੀਂ?
ਦੱਸੋ ਤੁਸੀਂ। ਉਸ ਦਿਨ ਇੱਕ ਵੀਡੀਓ ਦੇਖ ਰਿਹਾ ਸੀ, ਗੁਰੂ ਨਾਨਕ ਦੇਵ ਜੀ ਕਿਸੇ ਮਤਲਬ ਪਤਾ ਨਹੀਂ ਉਹ ਕਿਹੜਾ ਪਿੰਡ ਆ, ਸਾਊਥ ਸੂਥ ਦਾ ਹੀ ਹੈ ਕੋਈ, ਅਸਾਮ ਪਤਾ ਨਹੀਂ ਉਧਰਲੀ ਸਾਈਡ।
ਹੂੰ
ਉਹ ਉੱਥੇ ਜਿੱਥੇ ਗੁਰੂ ਨਾਨਕ ਦੇਵ ਜੀ ਨੇ ਬੈਠਕ ਕੀਤੀ ਸੀ, ਉਹ ਸਾਰੇ ਹੀ ਹਿੰਦੂ ਲੋਕ ਨੇ ਤੇ ਸਿੱਖ ਤਾਂ ਹੈ ਹੀ ਨਹੀਂ ਕੋਈ।
ਜੀ,
ਉਹਨਾਂ ਨੇ ਉਹ ਬੈਠਕ ਸੰਭਾਲੀ ਹੋਈ ਹੈ, ਮਤਲਬ ਜਿਹਨੂੰ ਆਪਾਂ ਸੱਤ ਕਹਿ ਦਿੰਦੇ ਆ ਪਿੰਡ ਦੀ, ਉਹ ਸੱਤ ਉਹਨਾਂ ਨੇ ਪੂਰੀ ਛੱਤ ਕੇ ਉੱਥੇ ਗੁਰੂ ਨਾਨਕ ਦੇਵ ਜੀ ਦਾ ਮਤਲਬ ਜਾਪ ਹੁੰਦਾ ਹਰ ਟਾਈਮ, ਠੀਕ ਹੈ ਨਾ? ਬਾਬਾ ਨਾਨਕ ਦਾ ਹੀ ਨਾਮ ਲਿਆ ਜਾਂਦਾ, ਉਹਨਾਂ ਦਾ ਜਿਹੜਾ ਜਨਮ ਦਿਹਾੜਾ ਉਹ ਮਨਾਇਆ ਜਾਂਦਾ ਔਰ ਉਤਸ਼ਾਹ ਨਾਲ ਮਨਾਇਆ ਜਾਂਦਾ, ਠੀਕ ਹੈ? ਉਹ ਛਾਂ ਥੱਲੇ ਬੈਠੇ ਸੀ, ਬ੍ਰਿਖ ਸੀ ਆਗੇ, ਉੱਥੇ ਹਰ ਬੰਦਾ ਪੇੜ ਲਾਉਂਦਾ। ਉਹ ਗੁਰੂ ਨਾਨਕ ਦੇਵ ਜੀ ਨੂੰ ਮੰਨਦੇ ਔਰ ਸਾਰੇ ਬੰਦੇ ਹਿੰਦੂ ਨੇ। ਸਾਡੇ 'ਚ ਮੈਨੂੰ ਇੱਕ ਗੱਲ ਸਮਝਾਓ, ਇਹ ਕਹਿੰਦੇ ਆ ਬੜੇ ਇਹਨਾਂ ਦੇ ਬੁੱਧੀਜੀਵੀ ਬਣ ਜਾਂਦੇ ਆ ਵੀ ਯਾਰ ਅਸੀਂ ਹਿੰਦੂਆਂ ਚੋਂ ਨਹੀਂ ਨਿਕਲੇ। ਯਾਰ ਕਿੱਦਾਂ ਤੁਸੀਂ ਤੁਸੀਂ ਕਿੰਨੇ ਸਾਲ ਪੁਰਾਣਾ, ਪੰਜ ਸੌ ਸਾਲ, ਸਾਢੇ ਪੰਜ ਸੌ ਸਾਲ ਪਿੱਛੇ ਜਾਣਾ। ਪੰਜ ਪਿਆਰੇ ਕੌਣ ਸੀ? ਮੈਨੂੰ ਤਾਂ ਸਮਝ ਨਹੀਂ ਆਉਂਦੀ ਯਾਰ ਇਹ ਕਿਹੜੀ ਮਿੱਟੀ ਦੇ ਬਣੇ, ਕਿਹੜੀ ਸੋਚ ਆਪਣੇ ਬੱਚਿਆਂ ਨੂੰ ਲਿਆ ਰਹੇ। ਪੰਜ ਪਿਆਰੇ ਕੌਣ ਸੀ? ਗੱਲ ਹੀ ਮੁੱਕ ਗਈ।
ਗੁਰੂ ਗੁਰੂ ਜੀ ਨੇ ਬਣਾਇਆ ਸੀ।
ਗੁਰੂ ਗੋਬਿੰਦ ਸਿੰਘ ਜੀ ਨੇ ਇੱਕ ਪੰਥ ਬਣਾਇਆ ਸੀ ਜਦੋਂ ਕਿ ਮੁਗਲਾਂ ਦਾ ਬਹੁਤ ਜ਼ਿਆਦਾ ਆਤੰਕ ਸੀ, ਠੀਕ ਹੈ ਨਾ?
ਹੂੰ ਜੀ ਜੀ, ਉਹਨਾਂ ਨੇ ਬਣਾਇਆ ਸੀ ਚੀਜ਼ ਜੀ,
ਮੁਗਲਿਆਂ ਦੇ ਖਿਲਾਫ ਗੁਰੂ ਸਾਹਿਬ ਨੇ ਇੱਕ ਫੌਜ ਬਣਾਈ ਵੀ ਮੈਂ ਇੱਕ ਫੌਜ ਤਿਆਰ ਕਰੂੰਗਾ, ਖਾਲਸਾ ਫੌਜ। ਖਾਲਸ, ਖਾਲਸਾ ਦਾ ਮਤਲਬ ਖਾਲਸ, ਉੱਪਰੋਂ ਵੀ ਅੰਦਰੋਂ ਵੀ।
ਖਾਲਸ।
ਖਾਲਸਾ ਦਾ ਮਤਲਬ ਕੀ? ਖਾਲਸ। ਖਾਲਸਾ ਦਾ ਮਤਲਬ ਇਹ ਨਹੀਂ ਸਿੱਖ ਪਗੜੀਧਾਰੀ ਨਹੀਂ, ਐਕਚੁਅਲੀ ਚ ਖਾਲਸਾ ਦਾ ਮਤਲਬ ਖਾਲਸ, ਜਿਹੜਾ ਅੰਦਰੋਂ ਪਵਿੱਤਰ ਹੋਵੇ, ਅੰਤਰਾਤਮਾ ਜਿਹਦੀ ਪਵਿੱਤਰ ਹੋਵੇ, ਬਾਹਰੋਂ ਵੀ ਪਵਿੱਤਰ ਹੋਵੇ। ਉਹਨਾਂ ਨੂੰ ਇੱਕ ਵਿਸ਼ੇਸ਼ ਦਰਜਾ ਦੇਣ ਲਈ ਉਹਨਾਂ ਨੇ ਇੱਕ ਜਿਹਨੂੰ ਕਹਿੰਦੇ ਡਰੈਸ ਕੋਡ, ਇੰਗਲਿਸ਼ ਵਿੱਚ ਕਹਿ ਦਈਏ, ਉਹ ਡਰੈਸ ਕੋਡ ਕੀ ਦੇਤਾ? ਪੰਜ ਕਕਾਰ ਦਿੱਤੇ, ਠੀਕ ਹੈ ਨਾ? ਵੀ ਇਹ ਅਲੱਗ ਦਿਖਣ ਭੀੜ ਵਿੱਚੋਂ, ਇਹ ਮੇਰੇ ਸਿੰਘ ਨੇ। ਉਹਨਾਂ ਦੇ ਨਾਮ ਦੇ ਪਿੱਛੇ ਕੋਈ ਜਾਤ ਪਾਤ ਮਿਟਾਤੀ ਮਹਾਰਾਜ ਜੀ ਨੇ, ਗੁਰੂ ਜੀ ਨੇ ਸਾਰੀ ਜਾਤ ਪਾਤ ਮਿਟਾ ਕੇ ਕਹਿਤਾ ਇਹ ਸਿੰਘ, ਵੀ ਇਹਦਾ ਕੋਈ ਜਾਤ ਨਹੀਂ, ਕੋਈ ਅਰੋੜਾ ਨਹੀਂ, ਕੋਈ ਖੱਤਰੀ ਨਹੀਂ, ਕੋਈ ਕੁਛ ਨਹੀਂ, ਇਹ ਸਿੰਘ ਹੈ, ਠੀਕ ਹੈ ਨਾ?
ਸਿੰਘ ਸਿੰਘ ਸਿੰਘ।
ਤਾਂ ਕਿ ਉਹ ਕੋਈ ਜਾਤ ਪਾਤ ਮਿਟ ਜੇ। ਇਹਨਾਂ ਨੇ ਤਾਂ ਸਭ ਚੀਜ਼ ਦੇ ਮੁਹਾਵਰੇ ਬਦਲਤੇ, ਇਹ ਤਾਂ ਸਾਰੀ ਚੀਜ਼ ਹੀ ਬਦਲਤੀ।
ਤੁਸੀਂ ਇਹ ਗੱਲ ਦੱਸੋ, ਮਤਲਬ ਅੱਜ ਮੋਨਾ ਘੋਨਾ ਹੁੰਦਾ ਹੈ, ਉਹ ਕਹਿੰਦਾ ਮੈਂ ਭਿੰਡਰਾਂਵਾਲੇ ਦਾ ਫਾਲੋਅਰ ਹਾਂ। ਮੈਂ ਕੱਲ ਉਹ ਯਾਰ ਜੇ ਭਿੰਡਰਾਂਵਾਲੇ ਜਿੰਦਾ ਨਾ ਤੁਹਾਨੂੰ ਗੋਲੀ ਮਾਰ ਦਿੰਦਾ, ਉਹ ਤਾਂ ਸਹਿਜਧਾਰੀ ਸਿੱਖ ਨੂੰ ਸਿੱਖ ਮੰਨਦਾ ਸੀ। ਤੁਸੀਂ ਗੱਲ ਸਮਝੋ, ਲੌਜੀਕ ਨਾਲ ਗੱਲ ਕਰੋ।
ਉਹੀ ਕਹਿੰਦੇ ਨੇ
ਇਹ ਪੰਜਾਬ ਦੇ ਜੱਜ ਕੀ ਹੋ ਰਿਹਾ ਦੇਖੋ, ਇਹਨਾਂ ਦੇ ਕਰਕੇ ਕੋਈ ਫੋਰਨ ਇਨਵੈਸਟਮੈਂਟ ਨਹੀਂ ਆ ਰਹੀ। ਇਹਨਾਂ ਦੇ ਕਰਕੇ ਬਾਹਰਲਾ ਬੰਦਾ ਅੰਦਰ ਮਤਲਬ ਉਹ ਕਰਨ ਵਾਸਤੇ ਡਰਦਾ ਹੈ, ਇਨਵੈਸਟਮੈਂਟ ਕਰਨ ਤੋਂ ਡਰਦਾ ਹੈ ਵੀ ਅਸੀਂ ਇਨਵੈਸਟਮੈਂਟ ਨਹੀਂ ਕਰਨੀ। ਕਿਉਂ? ਕਿਉਂਕਿ ਉਹਨਾਂ ਨੂੰ ਪਤਾ ਇੱਥੇ ਮੈਂ ਕਿਰਪਾਨਾਂ ਮਾਰ ਦਿੰਦੇ ਆ, ਇੱਥੇ ਰਾਹ ਜਾਂਦੇ ਕੱਟੀ ਜਾਂਦੇ ਆ।
ਲੇਕਿਨ ਲੇਕਿਨ ਸਰ, ਕਿਰਪਾਨ ਦਾ ਮਤਲਬ ਕਿਰਪਾ ਔਨ ਕਿਰਪਾਨ ਦਾ ਮਤਲਬ ਨਹੀਂ ਕਿ ਤੁਸੀਂ ਜਾ ਕੇ
ਭਈਆ ਕੀ ਰਾਈਟ ਹੈ? ਇੱਕ ਇੱਕ ਗੁਰੂ ਸਾਹਿਬ ਨੇ ਸਾਨੂੰ ਸ਼੍ਰੀ ਸਾਹਿਬ ਦਿੱਤੀ ਰੱਖਣ ਲਈ।
ਜੀ।
ਮਤਲਬ ਉਹ ਇੱਕ ਸਿੰਬਲ ਸੀ, ਸੁਰੱਖਿਆ ਕਰਨੀ ਹੈ, ਸਿੰਬਲ ਸੀ। ਇਹ ਤਾਂ A K ਸੰਤਾਲੀ ਨਾਲ ਲੈ ਲੈ ਕੇ ਘੁੰਮਦੇ ਪਏ ਆ, ਲਾਇਸੈਂਸ ਇਹਨਾਂ ਨੂੰ ਹੈ, ਰੇਲਵੇ ਫ੍ਰੀ ਹੈ, ਫਲਾਣਾ ਫ੍ਰੀ ਹੈ, ਫਲਾਣਾ ਕੀ, ਮਤਲਬ ਮੁਫਤ ਦਾ ਕੰਮ ਸਾਰਾ ਤੁਹਾਡੇ ਕੋਲ ਹੈ। ਕਿ ਕਿਹੜੇ ਅਧਿਕਾਰ ਨਾਲ ਤੁਸੀਂ ਐਡੇ ਐਡਾ, ਮੈਂ ਲੈ ਕੇ ਐਡੀ ਵੱਡੀ ਤਲਵਾਰ ਨਿਕਲਦਾ, ਮੈਨੂੰ ਰੋਕੂਗਾ ਨਹੀਂ ਕੋਈ? ਮਤਲਬ ਇਹਨਾਂ ਕੋਲ ਕੀ ਅਧਿਕਾਰ ਹੈ? ਹਰ ਜਗ੍ਹਾ ਕਿਰਪਾਨ, ਬਰਛਾ, ਬਾਲਾ, ਜਿਹੜਾ ਦੇਖਿਆ ਨਹੀਂ ਮਾਰਦਾ, ਕਿਸੇ ਦਾ ਹੱਥ ਵੱਢਦਾ, ਕਿਸੇ ਦਾ ਮੂੰਹ ਵੱਢਦਾ।
ਤੇ ਤੁਸੀਂ ਤੁਸੀਂ ਬੋਲ ਰਹੇ ਹੋ ਸਿੰਘਾਂ ਦੇ ਖਿਲਾਫ, ਤੁਹਾਨੂੰ ਡਰ ਨਹੀਂ ਲੱਗ ਰਿਹਾ?
ਸਿੰਘਾਂ ਦੇ ਖਿਲਾਫ ਨਹੀਂ ਭਾਜੀ, ਫਿਰ ਇੱਥੇ ਗੱਲ ਫਰਕ ਹੈ।
ਵਹੀ- ਵਹੀ ਨਿਹੰਗ ਸਿੰਘ।
ਨ- ਕਿਉਂ ਬੋਲਣਾ ਭਾਜੀ? ਕਿਉਂ ਡਰ ਲੱਗਣਾ ਮੈਨੂੰ? ਇੱਕ ਗੱਲ ਸੁਣੋ, ਡਰ ਕਾਹਦਾ? ਇਹੀ ਤਾਂ ਡਰ ਦਾ ਫਾਇਦਾ ਚੱਕ ਰਹੇ ਨੇ।
ਕਿਉਂਕਿ ਤੁਸੀਂ ਉਹਨੂੰ ਨਿਹੰਗ ਸਿੰਘ ਨਹੀਂ ਮੰਨਦੇ ਹੋ।
ਮੈਂ ਮੈਂ ਉਹ ਗੁੰਡਾ ਤੱਕ ਨਾ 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 ਮੈਂ ਨਿਹੰਗਾਂ ਦੇ ਖਿਲਾਫ ਨਹੀਂ ਔਰ ਸਿੱਖਾਂ ਦੇ ਖਿਲਾਫ ਨਹੀਂ।
ਤੁਸੀਂ-
ਮੇਰਾ ਕਈ ਭਾਈਚਾਰਾ ਹੈ, ਤੁਹਾਨੂੰ ਤੁਸੀਂ ਮੇਰੇ ਕੋਲ ਸਾਰਾ ਦਿਨ ਬਹਿ ਕੇ ਦੇਖੋ ਸੰਜੀਵ ਭਈਆ, ਮੇਰੇ ਕੋਲ ਬਹੁਤ ਭਾਈਚਾਰਾ ਜਿਹੜਾ ਮੇਰੇ ਨਾਲ ਰਲਦਾ ਮਿਲਦਾ, ਜਿਨ੍ਹਾਂ ਦੇ ਸੁੱਖ ਦੁੱਖ 'ਚ ਅਸੀਂ ਜਾਂਦੇ। ਮੈਂ ਬੋਲ ਰਿਹਾ ਉਹਨਾਂ ਗੁੰਡਾ ਤਾਕਤਾਂ ਦੇ ਖਿਲਾਫ, ਚਾਹੇ ਉਹ ਨਿਹੰਗ ਬਾਣੇ 'ਚ ਹੈ, ਚਾਹੇ ਉਹ ਮੋਨੇ ਘੋਨੇ ਹੈ। ਇਹ ਨਹੀਂ ਕੋਈ ਹਿੰਦੂ ਬੰਦਾ ਹੈ, ਠੀਕ ਹੈ ਨਾ?
ਸਿੰਘਾਂ ਦੇ ਖਿਲਾਫ ਤੁਸੀਂ ਨਹੀਂ ਜਿਹੜਾ ਚੋ-
ਲਾਰੈਂਸ ਬਿਸ਼ਨੋਈ ਦੇ ਸਾਡੇ ਲਾਰੈਂਸ ਬਿਸ਼ਨੋਈ ਨੇ ਜਦੋਂ ਖਾਲਿਸਤਾਨ ਦੇ ਵਿਰੋਧ ਬੋਲਣਾ ਸ਼ੁਰੂ ਕੀਤਾ, ਸਾਰਿਆਂ ਨੇ ਉਹਦਾ ਸਮਰਥਨ ਕੀਤਾ, ਪਰ ਮੈਂ ਇਕੱਲਾ ਸ਼ਖਸ ਸੀ। ਜਿਹੜਾ ਬੰਦਾ ਸਮਾਜ ਲਈ ਖਤਰਾ ਹੈ, ਉਹ ਖਤਰਾ ਹੈ।
ਜੀ।
ਗੱਲ ਨੂੰ ਸਮਝ ਗਏ? ਜੇ ਅਸੀਂ ਵੀ ਉਹਨਾਂ ਵਰਗੀ ਸੋਚ ਰੱਖ ਲਈ, ਇਹ ਤਾਂ ਵਿੱਕੀ ਗੌਂਡਰ ਨੇ ਮਰਨ ਤੋਂ ਬਾਅਦ ਉਹਦੇ ਪਰਿਵਾਰ ਨੂੰ ਫਤਿਹਗੜ੍ਹ ਸਾਹਿਬ ਗੁਰਦੁਆਰਾ ਸਾਹਿਬ ਦੇ ਸਨਮਾਨਿਤ ਕਰ ਰਹੇ। ਉਹ ਕਿਹੜਾ ਯੋਧਾ ਸੀ ਯਾਰ? ਖੋਹ ਦੇ ਪਰਚੇ, ਕਤਲਾਂ ਦੇ ਪਰਚੇ, ਉਹਨਾਂ ਨੂੰ ਤੁਸੀਂ ਸਨਮਾਨਿਤ ਕਰ ਰਹੇ ਹੋ ਯਾਰ, ਮੈਨੂੰ ਵਜ੍ਹਾ ਸਮਝਾਓ। ਇਹਦਾ ਆਉਣ ਵਾਲੇ ਟਾਈਮ ਤੇ ਉਹਦਾ ਮਿਊਜ਼ੀਅਮ ਬਣਾ ਦੇਣਗੇ ਉਹਨਾਂ ਦੇ ਬੰਦਿਆਂ ਦਾ, ਵਿੱਕੀ ਗੌਂਡਰ, ਜੱਗੂ ਭਗਵਾਨਪੁਰੀਏ ਵਰਗੇ, ਸੁੱਖਾ ਕਾਹਲੋਂ ਵਰਗੇ। ਆਪਾਂ ਮਤਲਬ ਕੀ ਹੈ ਸਮਾਜ ਨੂੰ ਹੈਂ?
ਬਿਲਕੁਲ ਜੋ ਦੇਸ਼ ਦੇਸ਼ ਕੇ ਲਈ ਜਿਸਨੇ ਸ਼ਹੀਦੀ ਦਿੱਤੀ, ਉਹਦਾ ਤੁਸੀਂ ਸਨਮਾਨ ਕਰੋ।
ਉਹਦਾ ਕੁਝ ਸੋਚੋ। ਤੁਸੀਂ ਸ਼ਹੀਦ- ਸ਼ਹੀਦਾਂ ਦਾ ਤੁਸੀਂ ਬਾਬਾ ਦੀਪ ਸਿੰਘ ਜੀ ਦੀ ਪੂਜਦੇ ਆ ਅਸੀਂ।
ਉਹਦਾ ਸਨਮਾਨ ਕਰੋ, ਉਹਦਾ ਪਰਿਵਾਰ। ਕਈ ਐਸੇ ਬੰਦੇ
ਕਿਉਂ ਪੂਜਦੇ ਆ? ਸਮਾਜ ਲਈ ਕੁਝ ਕੀਤਾ।
ਕੀਤਾ।
ਹਰੀ ਸਿੰਘ ਨਲਵੇ ਦਾ ਨਾਮ ਬੜੀ ਇੱਜ਼ਤ ਨਾਲ ਲਿੱਤਾ ਜਾਂਦਾ, ਸਮਾਜ ਲਈ ਕੀਤਾ। ਜਿਹੜੇ ਸ਼ਹੀਦ ਹੋਏ ਆ, ਹਨਾ, ਜਿਹੜੇ ਸ਼ਹੀਦ ਹੋਏ ਆ, ਉਹਨਾਂ ਨੂੰ ਸ਼ਹੀਦ ਕਹੋ। ਤੁਸੀਂ ਭਿੰਡਰਾਂਵਾਲੇ ਨੂੰ ਸ਼ਹੀਦ ਕਹੀ ਜਾਂਦੇ ਹੋ। ਐਡਾ ਅਸਲਾ ਲੈ ਕੇ ਜਿਹੜਾ ਦਰਬਾਰ ਸਾਹਿਬ ਦੇ ਵਿੱਚ ਵੜ ਗਿਆ, ਜਿਹਨੇ ਦਰਬਾਰ ਸਾਹਿਬ ਪਵਿੱਤਰ ਕਰਤਾ, ਉਹਨੂੰ ਕਾਹਦਾ ਸ਼ਹੀਦ ਅਸੀਂ ਕਹੀਏ? ਠੀਕ ਹੈ, ਤੁਸੀਂ ਕਹੀ ਜਾਂਦੇ ਹੋ, ਅਸੀਂ ਤਾਂ ਥੱਕ ਗਏ, ਕਹੋ, ਤੁਹਾਡਾ ਦਿਮਾਗ ਹੈ।
ਹਰ ਹਰ ਬਿਲਕੁਲ, ਹਰ ਬੰਦੇ ਦਾ ਅਲੱਗ-ਅਲੱਗ ਲੋਕਤੰਤਰ ਹੈ, ਹਰ ਬੰਦਾ ਕਿਸੇ ਨੂੰ ਮਾਨ ਸਕਦਾ ਹੈ।
ਅਸੀਂ ਨਹੀਂ ਕਹਿ ਸਕਦੇ, ਠੀਕ ਹੈ ਨਾ? ਹਾਂ, ਤੁਸੀਂ ਤੁਸੀਂ ਕਹੀ ਜਾਣਾ, ਕਹੀ ਜੋ, ਤੁਹਾਡੇ ਲਈ ਜਿੰਦਾਬਾਦ ਹੋਵੇ। ਮੈਂ ਤੇ ਇਹ ਕਹਿੰਦਾ, ਜਿਹੜਾ ਬੰਦਾ ਕਹਿੰਦਾ ਭਿੰਡਰਾਂਵਾਲਾ ਜਿੰਦਾਬਾਦ, ਉਹ ਗੁਰੂ ਗ੍ਰੰਥ ਸਾਹਿਬ ਜੀ ਦੇ ਅੱਗੇ ਉੱਪਰ ਹੱਥ ਰੱਖ ਕੇ ਕਹਿੰਦੇ ਵੀ ਮੇਰਾ ਬੱਚਾ ਭਿੰਡਰਾਂਵਾਲਾ ਵਰਗਾ ਬਣੇ, ਕੋਈ ਨਹੀਂ ਕਹੂਗਾ, ਸਭ ਭੱਜ ਲੈਣਗੇ। ਸਭ ਇਹ ਸਟ੍ਰੈਟਜੀਆਂ, ਬਾਹਰੋਂ ਪੈਸੇ ਆਉਂਦੇ ਪਏ ਆ, ਕਿਸੇ ਨੂੰ ਹਜ਼ਾਰ ਡਾਲਰ, ਕਿਸੇ ਨੂੰ ਪੰਜ ਸੌ ਡਾਲਰ, ਸਭ ਉਹਦੇ ਡਰਾਮੇਬਾਜ਼ੀ ਚੱਲ ਰਹੀ, ਹੋਰ ਕੁਝ ਨਹੀਂ ਹੋ ਰਿਹਾ।
ਬਿਲਕੁਲ ਰੋਹਿਤ ਜੀ, ਤੁਸੀਂ ਅ, ਬੜੀ ਬੇਬਾਕ ਗੱਲ ਕੀਤਾ। ਅ, ਬਿਲਕੁਲ ਇਹ ਸੀ ਅ, Rohit Sawhney ਜੀ, ਇਹ ਹਿੰਦੂ ਨੇਤਾ ਨੇ। ਤੁਹਾਨੂੰ ਦੱਸ ਦਈਏ ਕਿ ਜਿਹੜੀ ਕੁੜੀ ਮਰੀ ਹੈ, ਉਹਦੇ ਸਮਰਥਨ ਚ ਨੇ। ਉਹਨਾਂ ਨੇ ਕਿਹਾ ਕਿ ਅਸੀਂ ਵੀ ਫੋਨ ਕਰਨਾ, ਸਾਨੂੰ ਸਮਝਾਣਾ ਸੀ, ਲੇਕਿਨ ਕਿਸੇ ਦੇ ਕਤਲ ਕਰਨਾ ਇਹ ਸਹੀ ਨਹੀਂ ਹੈ।
ਮੈਂ ਇੱਕ ਗੱਲ ਹੋਰ ਕਹਿਣਾ ਚਾਹੁੰਦਾ ਥੋੜੀ ਜੀ। ਕੋਈ ਵੀ ਕੁੜੀ, ਅਸੀਂ ਮੈਂ ਸਾਫ਼ ਲਫ਼ਜ਼ਾਂ 'ਚ ਇੱਕ ਗੱਲ ਕਰਨਾ ਚਾਹੁੰਦਾ ਤੁਹਾਡੇ ਚੈਨਲ ਦੇ ਮਾਧਿਅਮ ਨਾਲ, ਅਸੀਂ ਵਲਗੈਰਿਟੀ ਦੇ ਖਿਲਾਫ ਆ।
ਜੀ।
ਠੀਕ ਹੈ, ਉਹ ਤੁਹਾਨੂੰ ਨਹੀਂ ਕਰਨਾ ਚਾਹੀਦਾ, ਚਾਹੇ ਉਹ ਕੁੜੀ ਦੀਪਿਕਾ ਲੁਥਰਾ ਸਾਡੀ ਭੈਣ ਕੋਈ, ਜਿੱਦਾਂ ਤੁਸੀਂ ਨਾਮ ਲਿੱਤਾ।
ਬਿਲਕੁਲ, ਜੱਟੀ ਦਾ ਜਿਹੜੀ ਜੱਟੀ ਦਾ।
ਜੱਟੀ। ਕੋਈ ਵੀ ਹੈ ਕੁੜੀ, ਤੁਹਾਨੂੰ ਕੋਈ ਪ੍ਰੋਬਲਮ ਹੈ, ਤੁਸੀਂ ਸਾਡੇ ਨਾਲ ਗੱਲ ਕਰੋ। ਤੁਹਾਡੇ ਘਰ ਦੀ ਫਾਈਨੈਂਸ਼ੀਅਲ ਪ੍ਰੋਬਲਮ ਹੈ, ਅਸੀਂ ਵਾਅਦਾ ਕਰਦੇ ਹਾਂ ਤੁਹਾਨੂੰ ਇਸ ਚੈਨਲ ਮਾਧਿਅਮ ਨਾਲ ਅਸੀਂ ਤੁਹਾਡੀ ਮਦਦ ਕਰਾਂਗੇ। ਤੁਸੀਂ ਇਹ ਡਬਲ ਮੀਨਿੰਗ ਗੱਲਾਂ ਜਿਹੜੀਆਂ ਸਮਾਜ ਨੂੰ ਸੇਧ ਨਹੀਂ ਲਾਉਂਦੀਆਂ, ਉਹ ਗੱਲਾਂ ਬੰਦ ਕਰੋ। ਔਰ ਉਸ ਤੋਂ ਇਲਾਵਾ ਜੇ ਤੁਹਾਨੂੰ ਕੋਈ ਗੁੰਡਾ ਤਾਕਤ ਜਿਹੜੇ ਤਾਕਤਾਂ ਨੇ ਉਹ ਪਰੇਸ਼ਾਨ ਕਰਦੀਆਂ, ਤਾਂ ਅਠਾਨਵੇਂ ਜ਼ੀਰੋ ਤੇਤੀ ਜ਼ੀਰੋ ਜ਼ੀਰੋ ਅੱਠ ਸੌ ਉਨਾਹਠ ਮੇਰਾ ਨੰਬਰ ਹੈ। ਜੇ ਤੁਸੀਂ ਤੁਹਾਡੇ ਵਾਂਗੂ ਅਸੀਂ ਚਟਾਨ ਵਾਂਗੂ ਭਰਾਵਾਂ ਵਾਂਗੂ ਖੜਾਂਗੇ, ਪ੍ਰਸ਼ਾਸਨ ਕੋਲ ਵੀ ਜਾਵਾਂਗੇ, ਸਰਕਾਰ ਕੋਲ ਵੀ ਜਾਵਾਂਗੇ, ਲੇਕਿਨ ਤੁਹਾਨੂੰ ਵੀ ਇੱਕ ਵਾਅਦਾ ਕਰਨਾ ਪੈਣਾ ਹੈ ਵੀ ਜਿਹੜੀ ਸਮਾਜ ਨੂੰ ਤੁਸੀਂ ਖਰਾਬ ਕਰਨ ਵਾਲੇ ਕੰਮ ਕਰਦੇ ਹੋ, ਉਹ ਤੁਹਾਨੂੰ ਬੰਦ ਕਰਨਾ ਪੈਣਾ ਹੈ। ਤੁਹਾਨੂੰ ਕੋਈ ਸੋਰਸ ਆਫ ਇਨਕਮ ਚਾਹੀਦਾ, ਤੁਹਾਨੂੰ ਕੋਈ ਤੁਹਾਡਾ ਸਾਧਨ ਚਾਹੀਦਾ, ਤੁਹਾਡਾ ਘਰ ਨਹੀਂ ਚੱਲਦਾ, ਇਸ ਚੈਨਲ ਦੇ ਮਾਧਿਅਮ ਰਾਹੀਂ ਮੈਂ ਤੁਹਾਨੂੰ ਕਹਿ ਰਿਹਾ, ਅਸੀਂ ਤੁਹਾਡਾ ਪੂਰਾ ਇੰਤਜ਼ਾਮ ਕਰਕੇ ਦੇਵਾਂਗੇ। ਲੇਕਿਨ ਇਹ ਗੁੰਡਾ ਤਾਕਤਾਂ ਨੂੰ ਵੀ ਅਸੀਂ ਇੱਕ ਮਤਲਬ ਮੈਸੇਜ ਲਾ ਲਓ, ਇਹ ਚੇਤਾਵਨੀ ਲਾ ਲਓ, ਕੁਝ ਲਾ ਲਓ, ਵੀ ਇਹ ਇਹ ਔਨ ਔਨ the spot ਫੈਸਲੇ ਵਾਲਾ ਇਹ ਪੰਜਾਬ ਹੈ, ਇਹ ਹਿੰਦੁਸਤਾਨ ਹੈ, ਇੱਥੇ ਇਹ ਕੰਮ ਨਹੀਂ ਚੱਲਣਾ। ਇੱਥੇ ਇੱਥੇ ਅਦਾਲਤਾਂ ਨੇ, ਇਹ ਤਾਂ ਸਭ ਕੁਝ ਨੇ। ਇਦਾਂ ਤਾਂ ਤੁਹਾਡੇ ਬੰਦੇ ਕਿੱਡੇ ਕਿੱਡਾ ਕੰਮ ਕਰਦੇ ਨੇ ਯਾਰ। ਉਹ ਮੈਂ ਪਰਸੋਂ ਇੱਕ ਵੀਡੀਓ ਦੇਖ ਰਿਹਾ ਸੀ, ਇੱਕ ਸਰਦਾਰ ਜੀ ਸ਼ਰਾਬ ਪੀ ਕੇ ਗੁਰਦੁਆਰਾ ਸਾਹਿਬ ਦੇ ਲੰਗਰ ਖਾਣ ਚਲੇ ਗਏ। ਇਹਦੀ ਜਗ੍ਹਾ ਕੋਈ ਹਿੰਦੂ ਹੁੰਦਾ, ਮੈਂ ਤਾਂ ਸਿਰਫ ਇੰਨੀ ਗੱਲ ਕਹਿਣਾ ਚਾਹੁੰਦਾ, ਉਹ ਹੋ ਗਈ ਸੀ ਬੇਅਦਬੀ। ਸਰਦਾਰ ਸੀ, ਉਹ ਕਹਿ ਰਹੇ ਦੂਜੇ ਨਿਹੰਗ ਸਿੰਘ ਜਿਹੜੇ ਖੜੇ ਵੀ ਯਾਰ ਤੂੰ ਪੱਗ ਬੰਨ੍ਹੀ ਹੈ, ਦਾੜ੍ਹਾ ਰੱਖਿਆ ਸੀ, ਤੈਨੂੰ ਕੀ ਕਹੀਏ। ਜੇ ਉਹਦੀ ਜਗ੍ਹਾ ਕੋਈ ਹਿੰਦੂ ਹੁੰਦਾ ਤਾਂ ਖਤਮ ਹੋ ਗਿਆ ਸੀ ਉਹ ਉਹ ਬੇਅਦਬੀ ਹੋ ਗਈ ਸੀ, ਉਹ ਦੁਨੀਆ ਲੁੱਟ ਗਈ ਸੀ। ਸੋ ਇਹ ਦੋਹਰੀ ਰਾਜਨੀਤੀ ਨਾ ਕਰੋ, ਇਨਸਾਨੀਅਤ ਦੇ ਨਾਲ। ਇਹ ਪੰਜਾਬ ਜਿਹੜੀ ਧਰਤੀ ਹੈ ਨਾ, ਇਨਸਾਨੀਅਤ ਦੀ ਧਰਤੀ ਹੈ, ਗੁਰੂ ਪੀਰਾਂ ਦੀ ਧਰਤੀ ਹੈ, ਇੱਥੇ ਸਾਂਝੇ ਖੂਨ ਰਹੇ ਨੇ ਹਮੇਸ਼ਾ ਤੋਂ। ਪੰਜਾਬ, ਠੀਕ ਹੈ ਨਾ, ਬਹੁਤ ਵੱਡਾ ਇੱਕ ਨਾਮ ਦੇ ਵਿੱਚ ਹੀ ਬਹੁਤ ਵੱਡਾ ਮਤਲਬ ਹੈ।
ਬਿਲਕੁਲ।
ਸੋ ਉਹਨੂੰ ਉਦਾਂ ਹੀ ਰਹਿਣ ਦਿਓ।
ਅਸੀਂ ਵੀ ਬਿਲਕੁਲ ਅਸੀਂ ਵੀ ਅਪੀਲ ਕਰ ਰਹੇ ਹਾਂ ਕਿ ਇਹ ਪੰਜਾਬ ਹੈ ਔਰ ਸ਼ਾਂਤੀ ਜ਼ਰੂਰੀ ਹੈ ਤੇ ਸ਼ਾਂਤੀ ਬਣਾਓ। ਅਸੀਂ ਉਨ ਇੰਸਟਾਗ੍ਰਾਮ ਜਿਹੜੀ ਕੁਈਨ ਨੇ, ਉਹਨਾਂ ਨੂੰ ਵੀ ਅਸੀਂ ਇੱਕ ਮੈਸੇਜ ਦੇਣਾ ਹੈ ਆਪਣੇ ਚੈਨਲ ਮਾਧਿਅਮ ਤੋਂ ਕਿ ਪਲੀਜ਼ ਤੁਸੀਂ ਵੀ ਰਿਕੁਐਸਟ ਹੈ ਕਿ ਤੁਸੀਂ ਵੀ ਅੰਗ ਪ੍ਰਦਰਸ਼ਨ ਵਾਲੀ ਜਾਂ ਡਬਲ ਮੀਨਿੰਗ ਵਾਲੀ ਵੀਡੀਓ ਨਾ ਬਣਾਓ। ਮਿਹਨਤ ਕਰੋ, ਮਿਹਨਤ ਕਰਨ ਦੇ ਔਰ ਵੀ ਫੋਲੋਇੰਗ ਲੈਣੇ ਦੇ ਲੈਣ ਦੇ ਔਰ ਵੀ ਬੜੇ ਜ਼ਰੀਏ, ਇਹ ਜ਼ਰੀਆ ਨਹੀਂ ਬਣਦਾ ਕਿ ਕਿ ਤੁਹਾਡਾ ਪਰਿਵਾਰ ਹੈ, ਤੁਹਾਡੇ ਆਗੇ ਪਿੱਛੇ ਸਾਰੇ ਨੇ, ਕਿ ਤੁਹਾਡੀ ਜਾਨ ਚਲੀ ਜਾਏ, ਕਿਉਂਕਿ ਇਹ ਹੱਤਿਆ ਕਰਨਾ ਸਰਾਸਰ ਗਲਤ ਹੈ। ਅਸੀਂ ਵੀ ਕਹਿ ਰਹੇ ਹਾਂ ਗਲਤ ਹੈ, ਲੇਕਿਨ ਫਿਰ ਵੀ ਤੁਸੀਂ ਆਪਣਾ ਧਿਆਨ ਰੱਖੋ, ਆਪਣਾ ਕੇਅਰ ਕਰੋ, ਬਣੇ ਰਹੋ ਸਾਡੇ ਨਾਲ।